ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਤੁਸੀਂ ਰੋਜ਼ ਹੀ ਸਾਰੇ ਚੜ੍ਹਦੀ ਕਲਾ 'ਚ, ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ, ਨਾਲ ਦੀ ਨਾਲ ਬਖਸ਼ੇ ਜੀ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਕੱਲ੍ਹ ਦਾ ਦਿਨ ਬਹੁਤ ਬਿਜੀ ਨਿਕਲਿਆ, ਸਾਰੀ ਦਿਹਾੜੀ ਮਿਸਤਰੀਆਂ ਨਾਲੇ ਲੰਘ ਗਈ ਸਾਡੀ। ਉਹ ਵੀ ਦਿਖਾਉਂਗੇ ਜੀ ਬਲੌਗ ਦੇ ਵਿੱਚ ਵੀ ਕੀ ਕੀ ਪ੍ਰੋਸੈਸ ਸੀ ਜਿਹੜੇ ਸਾਡੇ ਨਿਬੜੇ। ਵੈਸੇ ਰਾਤ ਦੇ ਸਾਢੇ ਨੌ ਵਜੇ ਤੱਕ ਅਸੀਂ ਲੱਗੇ ਰਹੇ, ਮਿਸਤਰੀਆਂ ਨੇ ਵੀ ਓਵਰ ਟਾਈਮ ਲਾਇਆ, ਅਸੀਂ ਤਾਂ ਜਿਹੜਾ ਸਾਡਾ ਤਾਂ ਲੱਗਣਾ ਤਾਂ ਲੱਗਣਾ ਤਾਂ ਮਿਸਤਰੀ ਕਹਿੰਦੇ ਵੀ ਇਹਨਾਂ ਦਾ ਲਾਹ ਲੈ ਲੇਵਾਂ ਵੀ ਇਹ ਭੱਜਣ ਨੂੰ ਫਿਰਦੇ ਆ। ਚਲੋ ਸਾਨੂੰ ਆਇਆਂ ਨੂੰ ਵੀ ਤਿੰਨ ਚਾਰ ਦਿਨ ਹੋ ਗਏ। ਤੇ ਇੱਧਰ ਹਾਂ ਇਹ ਚਾਚੀ ਦੀ ਗੱਲ ਕਿਹਨੇ ਪਾਉਣੀ ਹੈ? ਹੈਂ ਬੁਲਾਓ ਵੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਕੀ ਫਤਿਹ।
ਭਾਬੀ ਤੂੰ ਵੀ ਬੁਲਾ ਦੇ।
ਸਤਿ ਸ੍ਰੀ ਅਕਾਲ ਜੀ।
ਭਾਬ ਆਏ ਹਾਏ ਆ ਦੇਖ ਐਕਣਾ ਫਿਰ ਦੇਖੋ
ਕੁਲਚੇ ਜੀ ਸਾਡੇ ਹੱਥ।
ਅਸੀਂ ਕੁਲਚੇ ਖਾਂਦੇ।
ਲੈ ਕਿੱਕਣਾ ਖਾਂਦੇ ਹਾਂ। ਸੌਸ ਲੈਣੀ ਆਪਾਂ, ਇਹਨੂੰ ਵੀ ਦੇ ਦਿਓ ਸੌਸ।
ਪਹਿਲੇ ਸੌਸ ਲੈ।
ਤੇ ਜਵਾਕ ਜੀ ਤੁਹਾਨੂੰ ਪਤਾ ਵੀ ਇਹ ਜਿਹੜੇ ਸਾਡੇ ਪੰਜਾਬ ਤੇ ਆਏ ਵੇ ਆ, ਇਹ ਫਾਸਟ ਫੂਡ ਖਾਏ ਬਿਨਾਂ ਨਹੀਂ ਸਰ ਸਕਦੇ। ਤੇ ਇਹਨਾਂ ਦੀ ਮਾਮਾ ਨੇ ਜਦੇ ਪਲੈਨਿੰਗ ਕਰ ਲਈ ਵੀ ਕੁਲਚੇ ਐਂਡ ਛੋਲੇ ਚੱਲਣਗੇ, ਇਹ ਲੈ ਕੇ ਤਾਂ ਨਾਲੇ ਆਏ ਵੀ ਤੇ ਦੋ ਤਿੰਨ ਦਿਨ ਲੰਘ ਗਏ ਇਹਨਾਂ ਪਰ ਐਕਸਪਾਇਰੀ ਡੇਟ ਕੋਈ ਹੁੰਦੀ ਨਹੀਂ ਲਿਖੀ ਵੀ। ਲੈ ਪਾ ਦਵਾਂ ਮੇਰੇ ਪੁੱਤ ਨੂੰ ਵੀ ਚਾਹੀਦੀ ਸੀ ਸੋਚ। ਇਹ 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 ਚਲੋ ਬਈ ਬਸ।
ਆ ਨਹੀਂ ਨਹੀਂ ਡਬਲ
ਤੇ ਹੁਣ ਚੱਲ ਰਿਹਾ ਜੀ ਪ੍ਰੋਸੈਸ ਕੁਲਚੇ ਛੋਲੇ ਵਾਲਾ ਬਾਹਰ।
ਰੱਖੇ ਬੜੇ ਫਟਾਫਟ
ਤੇ ਅੱਜ ਧੁੱਪ ਉਹ ਕੜਾਕੇਦਾਰ ਚੜੀ ਆ, ਕਾਹਨੂੰ ਕਹਿੰਦੇ ਤੁਸੀਂ ਪੁੱਛੋ ਨਾ ਕੁਛ।
ਪਾਪਾ ਨੂੰ
ਤੇ ਸਾਜਰੇ ਸਾਜਰੇ ਅੱਜ ਜੀ ਪ੍ਰੋਗਰਾਮ ਜਿਹੜਾ ਅੱਜ ਮਿਸਤਰੀ ਆ ਗਏ ਤੇ ਉਹ ਕਹਿੰਦੇ ਵੀ ਇਹ ਦੇਗ ਬਣਾ ਕੇ ਮੱਥਾ ਟੇਕਣਾ, ਵੀ ਸਿੰਘ ਸਾਹਿਬ ਆਏ ਵੇ ਆ, ਤੇ ਦੇਗ ਬਣਾ ਕੇ ਉੱਧਰ ਮੱਥਾ ਟੇਕਿਆ ਜੀ।
ਲੈ ਲਓ, ਲੈ ਲਓ, ਖਾ ਲਓ।
ਕਿਹਨੇ ਲੈਣਾ ਆਏ ਬੇਬੀ?
ਅਰਦਾਸਾਂ ਬੇਨਤੀਆਂ ਕਰਦੇ ਮਹਾਰਾਜ ਨੂੰ ਵੀ ਭਾਈ ਨਿਰਵਿਘਨ ਹੋ ਕੇ ਜਿਹੜਾ ਇਹ ਕਾਰਜ ਆ ਸਾਡਾ ਚੱਲ ਰਿਹਾ ਮਾਮੇ ਦੇ ਮਕਾਨ ਦਾ, ਹਜੇ ਨਹੀਂ ਪੁੱਤ ਮੈਂ ਖਾਣਾ, ਤੇ ਵੀ ਇਹ ਸਿਰੇ ਆਪ ਮਹਾਰਾਜ ਅੰਗ ਸੰਗ ਸਹਾਈ ਹੋ ਕੇ ਚੜਾਵੇ। ਤੇ ਮੱਥਾ ਟੇਕ ਕੇ ਆ ਕੇ ਜਦ ਮੈਂ ਆ ਕੇ ਦੇਖਿਆ ਜੀ ਉਰੇ, ਤਾਂ ਇੱਧਰ ਜਵਾਕਾਂ ਨੇ ਬਣਾਈ ਵੀ ਰੇਲ ਕੁਲਚਿਆਂ ਦੀ, ਉੱਧਰ ਭਾਬੀ ਇਹਨਾਂ ਦੀ ਆਪਰੇਟਰ ਬਣੀ ਵੀ। ਪਹਿਲਾਂ ਭਾਬੀ ਇਹਨਾਂ ਨੂੰ ਢੋਈ ਗਈ ਸਮਾਨ, ਫਿਰ ਜਦ ਇਹਨਾਂ ਨੇ ਫਤਿਹ ਕਰਤਾ ਕੰਮ, ਫਿਰ ਭਾਬੀ ਕਹਿੰਦੀ ਵੀ ਮੈਂ ਵੀ ਆਪਣਾ ਦੌ ਲਾ ਲਵਾਂ ਵਿੱਚ। ਹੈਂ ਖੰਘ ਹੋਈ ਵੀ ਭਾਬੀ।
ਉਹ
ਐਸੀ ਦੇ ਖਾਂਦੇ ਹੁੰਦੀ।
ਓਹੋ
ਜਾ
ਓ
ਜਾਲਾ ਵੱਲਾ ਖਾ ਲੈਣਾ ਫੇਰ ਤਾਂ ਹੋਣੀ ਹੋਏ।
ਹਾਂ ਚੱਲ ਕੋਈ ਨਹੀਂ, ਬੇਲੋੜਾ ਤਾਂ ਕੋਈ ਵੀ ਨਹੀਂ ਖਾਂਦਾ ਹੈਗਾ।
ਤੇ ਹੁਣ ਮੌਸਮ ਆਪਣਾ ਉ- ਉਰੇ ਉਰੇ ਸਵੇਰੇ ਸ਼ਾਮ ਜਿਹੜੀ ਠੰਡ ਆ।
ਮੌਸਮ ਸਾਰੇ ਹੋਈ ਵੀ ਹੈ। ਉਰੇ ਤਾਂ ਆਪਣੇ ਤਾਂ ਫਰਕ ਹੈ।
ਹਾਂ, ਉਰੇ ਉਰੇ ਗਰਮੀ ਜ਼ਿਆਦਾ।
ਆਪਣੇ ਤਾਂ ਪੱਖੇ ਲਾ ਕੇ ਪੈਂਦੇ ਆ, ਉਰੇ ਪੱਖੇ ਦੇ ਬਿਨਾਂ ਪੈਂਦੇ।
ਉਰੇ ਪੱਖੇ ਕ- ਪੱਖੇ ਦੇ ਬਿਨਾਂ ਪੈਂਦੇ ਆ, ਉਹਦੇ 'ਚ ਵੀ ਕੰਬਲ ਲੈਣੇ ਪੈਂਦੇ ਆ।
ਉਹੀ ਤਾਂ ਦੇਖ ਲੈ।
ਇੱਕ ਗੱਲ ਹੈਗੀ, ਉਰੇ ਕੋਈ ਨਾ ਮੱਛਰ ਨਾ ਮੱਖੀ, ਵਾਤਾਵਰਨ ਬਹੁਤ ਪਿਓਰ ਆ ਉਰੇ।
ਉਹੀ ਤਾਂ ਹੈ, ਆਪਣੇ ਤਾਂ ਆਪਣੇ ਤਾਂ ਮੱਛਰ।
ਇੱਥੇ ਬੰਦਾ ਬਿਮਾਰ ਨਹੀਂ ਹੋ ਸਕਦਾ ਛੇਤੀ ਛੇਤੀ। ਆਪਣੇ ਤਾਂ ਬੁਰਾ ਹਾਲ ਆ, ਆਪਣੇ ਤਾਂ ਗਾਹਾਂ ਦਾ ਬੁਰਾ ਹਾਲ ਹੋਣਾ।
ਇਹ ਚ ਪਾ ਲਾ।
ਨਹੀਂ ਨਹੀਂ, ਰਹਿਣ ਦੇ ਪੁੱਤ, ਉਹ ਤਾਂ ਉੱਠ ਕੇ ਚੱਲ ਵੀ ਗਈ। ਕਿਹੋ ਜਿਹੇ ਬਣਾ ਤਾਂ ਕੁਲਚਾ ਦੱਸ ਪਹਿਲਾਂ।
ਤੇ ਵਧੀਆ।
ਬਹੁਤ ਵਧੀਆ ਦਾ। ਹੋਰ ਖਾਣਾ ਹੈ? ਹਾਂ,
ਕੇਕੇ ਨਹੀਂ ਅਜੇ ਲੰਘੇ।
ਅਜੇ ਇੱਕੇ ਨਹੀਂ ਸਿਰੇ ਲੱਗਿਆ, ਉਹ ਉਹਦੇ ਹੀ ਇਹਨਾਂ ਨੇ ਖਲਾਰਾ ਪਾਇਆ ਪਿਆ। ਬੱਚੇ ਉਹ ਪਾ ਲੈਂਦੀਆਂ ਸਮਾਨ ਤੇ ਬੱਚੇ, ਚਲੋ ਕੋਈ ਨਹੀਂ। ਤੇ ਹੁਣ ਮੈਂ ਚੱਲਦਾ ਜੀ ਉੱਧਰ ਨੂੰ ਬਾਹਰ ਨੂੰ। ਸੰਦੀਪ ਆਪਰੇਟਰ ਬਾਹਰ ਲੱਗੀ ਵੀ ਹੈ ਜੀ ਕੁਲਚੇ ਬਣਾਉਣ। ਤੇ ਬਹੁਤ ਭੈਣਾਂ ਦੇ ਫੋਨ ਆਏ ਨਾ, ਬਹੁਤ ਤਾਂ ਨਹੀਂ, ਦੋ ਤਿੰਨ ਭੈਣਾਂ ਦੇ ਫੋਨ ਆਏ। ਇੱਕ ਤਾਂ ਰੋਣੇ ਲੱਗ ਗਈ, ਕਹਿੰਦੀ ਸੰਦੀਪ ਨਾਲ ਧੱਕਾ ਕਰਿਆ ਤੁਸੀਂ, ਕਹਿੰਦੀ ਉਹਨੂੰ ਤਸਲੇ ਚਕਾਏ, ਉੱਥੇ ਮਿਸਤਰੀ ਨਾਲ ਕੰਮ ਕਰਾਇਆ, ਵੀ ਕੋਈ ਲੇਬਰ ਵਾਲਾ ਰੱਖ ਲੈਂਦੇ ਭਾਜੀ, ਪੰਜ ਸੌ ਰੁਪਏ ਦਾ ਲੇਬਰ ਵਾਲਾ ਆ ਜਾਂਦਾ। ਮੇਨ ਮੁੱਦਾ ਤਾਂ ਇੱਥੇ ਲੇਬਰ ਵਾਲਾ ਮਿਲਦਾ ਹੀ ਨਹੀਂ ਜੀ। ਸਭ ਤੋਂ ਬੜੀ ਗੱਲ ਤਾਂ ਇਹ ਤੀ, ਮੈਂ ਤਾਂ ਹੀ ਤਾਂ ਸਾਰਿਆਂ ਨੂੰ ਇਕੱਠੇ ਕਰਕੇ ਲਿਆ ਤਾਂ ਇਹਨਾਂ ਨੂੰ ਵੀ ਵਿੱਚੇ ਵੀ ਕੰਮ ਕਰੂੰਗੀਆਂ, ਪਰ ਇਹਨਾਂ ਨੇ ਵਿਚਾਰੀ ਇਹ ਪ੍ਰਸਾਦੇ ਪਾਣੀ ਨਹੀਂ ਉਲਝਾ ਰੱਖੀਆਂ ਇੱਧਰ। ਕੱਲ੍ਹ ਸਾਰੀ ਦਿਹਾੜੀ ਜਵਾਕਾਂ ਨੇ ਉਲਝਾ ਰੱਖੀਆਂ। ਇਹ ਕਹਿੰਦੀ ਵੀ ਤੁ- ਤੁਸੀਂ ਤਾਂ ਉੱਧਰ ਸੌਖੇ ਤੇ ਮਿਸਤਰੀ ਸਿਆਣਾ ਤਾਂ ਆ, ਸਾਡੇ ਕੋਲ ਜਿਹੜੇ ਨਿਆਣੇ ਆ, ਇਹਨਾਂ ਨੇ ਵੀ ਇੱਥੇ ਪਾਣੀ ਗੇਰ ਕੇ ਗਾਰਾ ਰਲਾਇਆ ਵਾ ਤਾਂ।
ਛੋਟੇ ਮਿਸਤਰੀ ਲੱਗੇ ਹੋਏ ਤੇ।
ਇਹਨਾਂ ਨੇ ਇਹਨਾਂ ਨੇ ਜਿਹੜਾ ਖਲਾਰਾ ਪਾਇਆ, ਕਹਿੰਦੇ ਉਹ ਸਾਨੂੰ ਪਤਾ ਜਾਂ ਸਾਡੇ ਰੱਬ ਨੂੰ ਪਤਾ। ਚੱਲ ਜੇ ਆਏ ਥੋੜੀ ਬਹੁਤੀ ਤਾਂ ਮਾਮੇ ਦੇ ਨਾਲ ਹੈਲਪ ਕਰਾਉਣੀ ਸਾਡੀ ਬਣਦੀ ਹੈ।
ਆਹ ਦੇਖ ਲਓ ਕੁਲਚੇ ਖਾਏ।
ਹੁਣ ਆਹ ਕੁਲਚੇ ਖਾਧੇ ਆ ਵੀ ਕਿਸੇ ਨੇ ਸਫਾਈ ਕਰਨੀ ਹੈ, ਖਿਲਰ ਗਏ ਸਾਰੇ। ਤੇ ਹੁਣ ਮੈਂ ਚੱਲਦਾ ਜੀ ਬਾਹਰ ਨੂੰ, ਅਹ ਤੁਹਾਨੂੰ ਉਹਨਾਂ ਨਾਲ ਵੀ ਕਰਾਉਂਦਾ ਮੁਲਾਕਾਤ, ਅਹ ਕਿਆ ਕਿਆ ਕੰਮ ਚੱਲ ਰਿਹਾ, ਕਿਆ ਕਿਆ ਨਹੀਂ। ਮਿਲੋ ਜੀ ਸਾਡੇ ਆਪਰੇਟਰ ਨੂੰ। ਹਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ, ਇਹ ਨਣਦ ਭਰਜਾਈ ਇਹਨਾਂ ਨੇ ਕੰਮ ਖਿੱਚਿਆ ਵਾ ਇੱਧਰ ਦੀ ਨਣਦ ਨੂੰ ਵੀ ਮਿਲ ਲਓ।
ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹਨਾਂ ਨੇ ਕੁਲਚਿਆਂ ਦਾ ਚਾਰ ਦਿਨ ਹੋ ਗਏ ਗਾਹ ਪਾਇਆ ਨੂੰ, ਕੁਲਚੇ ਕੁਲਚੇ ਕੁਲਚੇ, ਹੁਣ ਖੜਦੇ ਵੀ ਨਹੀਂ, ਨਾਲ ਪੂਰੇ ਵੀ ਨਹੀਂ ਹੁੰਦੇ। ਜੇ ਤੁਹਾ ਜੇ ਤੁਹਾਨੂੰ ਰੈਡੀ ਕਰਕੇ ਦੇ ਦਈਏ ਨਾ ਇੱਕ, ਤੁਹਾਤੇ ਕੁਲਚੇ ਨਹੀਂ ਪੂਰੇ ਹੋਣੇ।
ਬਣ ਗਏ। ਹਾਂਜੀ।
ਤੁਸੀਂ ਤਾਂ ਕਹਿ ਕਹਿ ਦੇਣਾ ਜੀ ਆਹ ਖੰਡਿਆ ਜਾ ਜੀ, ਆਹ ਖਾ ਲਓ ਤੁਸੀਂ। ਹਾਂ, ਹਾਂ।
ਨਹੀਂ ਨਹੀਂ, ਉਹ ਨਾ ਸਾਡੇ ਡਬਲ ਰੋਟੀਆਂ ਤਿੰਨ ਦਿਨ ਹੋ ਗਏ ਪਈਆਂ, ਉਹਦੇ ਕਰਕੇ ਫਰਿੱਜ 'ਚ ਪੈਣ ਕਰਕੇ ਇਹ ਟੁੱਟਣ ਲੱਗ ਗਈ।
ਹਾਂ, ਇਹ ਫਰਿੱਜ 'ਚ ਅਸਲ 'ਚ ਰੱਖੀ ਨਹੀਂ ਦੀਆਂ ਹੋਣੀਆਂ
ਇਹ ਬਾਹਰ ਖਰਾਬ ਹੋ ਜਾਣੀ ਸੀ।
ਗੱਲ ਇਹ ਤੇ
ਨਾ। ਇਹਨਾਂ ਦਾ ਸੱਤ ਕੁ ਦਿਨ ਦੀ ਤਾਂ ਵੈਲਿਡਿਟੀ ਹੁੰਦੀ ਹੈ ਇਹਨਾਂ ਦੀ।
ਬਸ ਤਿੰਨ ਹੋ ਗਏ।
ਇੱਕ ਫਾਲਤੂ।
ਉਹ ਫੇਰ ਕਿਆ ਬਣਾ ਦੋ ਹੁਣ, ਜਿਹੜੇ ਪਏ ਆ ਤਿੰਨ ਹੋ ਗਏ, ਚਾਰ ਹੋ ਗਏ, ਤਾਂ ਮਤਲਬ ਕਿਆ ਕੋਈ ਖਾ ਲੂਗਾ ਹੋਰ?
ਹੂੰ।
ਹੁਣ ਆਹ ਕਿਹਦੇ ਵਾਸਤੇ ਬਣਾਉਂਦੇ ਆ? ਆ ਵੀ ਪਈਆਂ।
ਮਿਸਤਰੀਆਂ ਵਾਸਤੇ ਬਣਾ।
ਆ ਮਿਸਤਰੀਆਂ ਨੂੰ ਬਣ ਲੱਗਿਆ ਜ਼ਿਆਦਾ ਕੁਲਚੇ।
ਅੱਛਾ ਅੱਛਾ,
ਆ ਬਚਾ ਦੇ, ਜਿਨ੍ਹਾਂ ਨੇ ਸਮਾਨ ਲਿਆਣਾ ਉਹਨਾਂ ਨੂੰ ਦੇ
ਤੇਰਾ ਮਾਮਾ, ਤੇਰਾ ਮਾਮਾ।
ਇਹਨੂੰ ਟਕੀ ਜਾ ਮਾਮੀ।
ਦੂੰਗੇ।
ਚਾਰ ਬਣਨੇ, ਤੇਰਾ ਮਾਮਾ ਵੀ।
ਜੀ ਨਾ।
ਹਾਂ ਹਾਂ,
ਹਾਂ,
ਹਾਂ, ਇਹ ਆ ਵੀ ਬਣਾ ਦੇਣੇ ਅਸੀਂ।
ਚਾਰੇ ਬਣਨੇ। ਆਹੋ।
ਮਾਮੇ ਨੂੰ ਭੁੱਲ ਗਿਆ, ਦੱਸ ਹੈ ਲੈ ਹੱਦ ਹੋ ਗਈ ਤੁਹਾਡੇ ਵਾਲੀ।
ਇਹ ਜਿਹੜੇ ਆਹ ਆਉਂਗੇ ਉਹਨਾਂ ਨੂੰ ਦੇ ਦੂੰਗੇ, ਆਹ
ਆ ਸਾਨੂੰ
ਕੌਣ ਸਮਾਨ ਲੈ ਕੇ ਆਊਗਾ?
ਜਿਹੜਾ ਸਮਾਨ ਲੈ ਕੇ ਆਉਂਗੇ ਉਹਨੂੰ ਖਿਲਾ ਦੂੰਗੇ ਵਿਚਾਰੇ ਨੂੰ।
ਇੱਕ ਉਹਨੂੰ ਖਿਲਾ ਦਿਓ ਵਿਚਾਰੇ ਨੂੰ, ਸੌਦਾ ਚੱਕ ਕੇ ਆਊਗਾ। ਕਿਉਂ ਵਿੱਕੀ?
ਸੌਦੇ ਵੀ ਤਾਂ ਲੈ ਕੇ ਆਣੇ ਉਹਨੇ ਸਾਡੇ।
ਹਾਂ, ਮਾਮੀ ਬੁਲਾ ਦੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੂੰ ਨਵੇੜ ਮਸਾਲੇ ਦਾ।
ਹਾਂ ਹਾਂ,
ਬਹੂਆਂ ਲੱਗਿਆ ਕੁਲਚੇ ਬਣਾਉਣ, ਮਾਮੀ ਲੱਗੀ ਆ ਮਿਸਤਰੀਆਂ ਨੂੰ ਪੈਕ ਕਰਨ, ਤੇਰੇ ਮਾਮੇ ਨੂੰ ਇੱਕ ਮੇਰਾ।
ਪਹਿਲਾਂ ਤਾਂ ਅਸੀਂ ਆਪਣੀ ਆਪਣੀ ਮਾਮੀ ਨੂੰ ਚੈੱਕ ਕਰਾਏ।
ਮੇ ਇਹ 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 ਗੱਲ ਮਾਮੀ ਕਿਸੇ ਹੋਰ ਪਾਸੇ ਨੂੰ ਨੀ ਕਹਿੰਦੀ, ਕਹਿੰਦੀ ਮੈਂ ਲੱਗੀ ਮਿਸਤਰੀਆਂ ਨੂੰ ਪੈਕ ਕਰਨ, ਨਾਲੇ ਤੇਰੇ ਮਾਮੇ ਨੂੰ ਪੈਕ ਲੱਗੀ ਕਰਨ, ਤੇ ਆਹ ਬਸ ਆਹ ਕੁਲਚੇ ਤਾਂ ਕਹਦੇ ਨਾਲ।
ਹਾਂ, ਆਹੋ ਕੁਲਚੇ ਬਾਈ, ਇਹ ਕੁਲਚੇ ਬਾਈ ਮਾਮੀ ਭੁੱਲ ਜਾਂਦੀ ਹੈ, ਇਹਨਾਂ ਦੇ ਨਾਮ ਵੀ ਭੁੱਲ ਜਾਂਦੀ ਹੈ ਛੇਤੀ। ਹੁਣ ਮਾਮੀ ਆ ਬਾਈ ਘਰੇਲੂ, ਮਾਮੀ ਨੂੰ ਯਾਦ ਨਹੀਂ ਰਹਿੰਦਾ ਇੰਨਾ।
ਇਹੋ ਜਿਹਾ ਸਮਾਨ ਇੱਥੇ ਘੱਟ ਵੱਧੇ ਮਿਲਦਾ ਤਾਂ ਕਰਕੇ।
ਮਾਮੀ ਇਹ ਟਕੀ ਜਾ, ਮਿੱਟੀ ਨਾ ਤੋੜ ਲਈ।
ਹਾਂ, ਜੇ ਜੇ ਬਰੋਟੀ ਵਾਲੇ ਜਾਈਏ ਤਾਂ ਖਾਇਆ ਉਰੇ ਤਾਂ ਫਿਰ ਤੁਹਾਨੂੰ ਪਤਾ ਹੀ ਆ ਵੀ।
ਹਾਂ,
ਇੱਕ ਹੋਰ ਤਾਂ ਬਣਿਆ ਵਾ ਜਿਹੜਾ ਪਤਾ ਨਹੀਂ ਇੱਧਰਲਾ
ਆ ਦੇ ਆ ਦੇ ਆ ਦੇ ਆ ਦੇ।
ਨਾ ਉਹਦੇ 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 ਉਤਰਿਆ ਉੱਪਰ ਤੇ।
ਨਾ ਲਾਤਾ,
ਆ ਲੈ ਮੰਮੀ, ਆ ਤਾਂ ਆ ਤਾਂ ਰਹਿਣ ਦੇ ਮੰਮੀ, ਇਸ ਤਾਂ ਬਾਅਦ ਚ ਕਰ।
ਇਹ ਇਹ ਬਾਅਦ ਚ ਇਹਨਾਂ ਨੇ ਆਪਣੇ ਵਾਸਤੇ ਮਾਮੀ ਇਹਨਾਂ ਨੇ ਕੜਕ ਕੜਕ ਬਣਾਏ ਆ, ਕੜਕ ਕੜਕ ਕਹਿੰਦੇ ਹੁੰਦੇ ਜੀ।
ਭਾਰੀ ਹੈ, ਘੱਟ ਆ ਇਹ। ਨਹੀਂ ਮਾਮੀ,
ਉਹ ਭਾਰੀ ਆ ਡੱਬ, ਭਾਰ ਨਹੀਂ ਡਬਰ
ਕੜਕ ਕੜਕ ਦਾ ਨਹੀਂ, ਮਾਮੀ ਕਹਿੰਦੀ ਉਹਨਾਂ ਨੂੰ ਮਸਾਲਾ ਜ਼ਿਆਦਾ ਚਾਹੀਦਾ, ਫਿਰ ਡਬਲ ਰੋਟੀ ਵੀ ਜ਼ਿਆਦਾ ਬੜੀ ਚਾਹੀਦੀ ਨਾ।
ਬੜਾ ਡਬਰ।
ਹਾਂ, ਉਹ ਬਈ ਖੁਰਾਕ ਬਈ ਉਹ ਕਹਿੰਦੇ ਅਸੀਂ ਪੱਥਰ ਖਾਂਦੇ ਨਾ, ਚੱਲ ਕਰ ਲੋ ਕੰਮ।
ਹੱਥ ਐ ਕਰ ਲੈ, ਐ ਜੇ ਹੱਥ।
ਆਏ ਰੁੱਖੀ ਤੁਹਾਨੂੰ ਤਾਂ ਜੇ ਰੇਹੜੀ ਬਣਾ ਕੇ ਦੋ ਦੁੱਧ ਦਾ ਮਸਾਲਾ ਤੁਸੀਂ ਊਂ ਖੜਾ ਦੇਣਾ ਥੱਲੇ। ਚੱਲ ਕਰਤਾ ਪੈਕ, ਥੱਲੇ ਗੈਸ ਘਟਾ ਲਈ ਹੁੰਦਾ, ਜਿਹੜਾ ਜਲਨ
ਪਕਾਈ ਵੀ ਹੈ।
ਹਾਂ,
ਜਿਹੜਾ ਜਲਦਾ ਨਾ ਇਹ ਕੰਮ ਖਰਾਬ ਹੈ ਤੇਲ।
ਨਹੀਂ ਜਲਦਾ ਨਹੀਂ ਹੈਗਾ ਇਹ,
ਹੂੰ
ਆ ਰੀਤ ਰੱਖ ਗਈ ਭਾਈ, ਰੀਤ ਦਾ ਇਹ ਇਹ
ਰੜਦਾ ਹੈ। ਇਹਨੂੰ ਵੀ ਇੱਥੇ ਪੈਰ ਆ ਢੱਕ ਦੇ ਮੰਮੀ, ਆਲਾ ਤਾਂ ਆ ਮਾਮੇ ਨੂੰ ਰੱਖ ਲੈ ਇੱਕ ਢੱਕ ਕੇ।
ਹਾਂ ਆ ਤਾਂ ਤੁਸੀਂ ਨਹੀਂ ਰੱਖੇ ਤੇ ਆਪਣੇ ਨੂੰ ਕਹਿੰਦੀ ਸਾਨੂੰ
ਨਹੀਂ ਨਹੀਂ, ਕੋਈ ਨਾ, ਸਾਡੇ ਤਾਂ ਹੀ ਪਏ ਰਹਿਣ ਦੇ, ਚੱਕਰ ਨਹੀਂ ਕੋਈ। ਆ ਵੀ ਵਿੱਚ ਰੱਖ ਦੇ ਜਿਹੜੀ ਆ ਮੈਂ ਤੈਨੂੰ ਦਿੱਤਾ ਸੀਗਾ।
ਨਾ ਇਹਨਾਂ ਨੂੰ ਤਾਂ ਮਿੱਟੀ ਮੁੱਟੀ ਹਾਜ਼ਮ ਹੈ ਜੇ ਇਹਨਾਂ ਨਾਲ ਮਿੱਟੀ ਪੈ ਗਈ ਕੋਈ ਚੱਕਰ ਨਹੀਂ ਹੈਗਾ। ਜਿਹੜੇ ਉਹਨਾਂ ਨੂੰ ਜਾਣਾ ਉਹਨਾਂ ਕੋਲ ਨਾ ਨਾ ਕਿਰਕਲ ਚੱਲ ਜਾਵੇ।
ਉਹ ਇੱਦਾਂ ਕਰ ਲੈ, ਜਿਹੜੀ ਪਲੇਟ ਆ, ਦੂਜੀਆਂ ਪਲੇਟਾਂ ਰਹਿਣ ਦੇ ਨਾ, ਆਪਣਾ ਦੂਜੀ ਪਲੇਟਾਂ 'ਚ ਰੱਖ ਲੈ ਦੋਹਾਂ ਨੂੰ।
ਮਖਾਨਾ ਨਾ ਕਹਿਣਾ ਮਿਸਤਰੀਆਂ ਨੇ ਕੱਲ ਦੀ ਬਹੂਆਂ ਕੁਲਚੇ ਕੁਲਚੇ ਕਹਿੰਦੀ ਆ, ਸਾਨੂੰ ਤਾਂ ਇੱਕ ਖਿਲਾਇਆ ਵੀ ਨਹੀਂ ਇਹਨਾਂ ਨੇ।
ਆਹ ਜੀ ਪਲੇਟ 'ਚ ਰੱਖ ਲੈ ਆਪਣੇ, ਉਹ ਮਿਸਤਰੀਆਂ ਨੂੰ
ਰੱਖ ਤੇ
ਮਖਾ ਖਿਲਾ ਦੇ ਵੀ
ਨਾ ਨਾ ਨਾ।
ਰੱਖ ਲੈ ਪਲੇਟਾਂ।
ਸਾਡੀ ਬਹੂ ਭਾਈ ਕੂਕ ਵੀ ਕਰਕੇ ਜਾਣਦੀ ਆ
ਆਹਾ ਹਾਂ, ਆਹ ਵਾਲੀਆਂ,
ਇਹਦੇ ਚ ਰੱਖ ਦਿੰਦੇ ਮਿਸਤਰੀ।
ਕੁਲਚੇ, ਸਾਰਾ ਕੁਝ ਸੈਂਡਵਿਚ ਸਾਰਾ ਕੁਝ ਬਣਾ ਕੇ ਜਾਣਦੀ ਆ ਵੀ।
ਆਹ ਜਿਹੜੀਆਂ ਟਰੇਆਂ ਜੀਆਂ ਪਲਾਸਟਿਕ ਵਾਲੀਆਂ।
ਆ ਫੜੇ ਚ ਰੱਖ ਮਿਸਤਰੀ।
ਤਾਂ ਮਖਾ ਇੱਕ ਇੱਕ ਉਹਨਾਂ
ਹੂੰ
ਨਹੀਂ ਨਹੀਂ, ਉਹ ਕੱਟ।
ਨੂੰ ਵੀ ਖਿਲਾ ਦਿੰਦੇ ਆ ਭਾਈ।
ਕਿਆ ਆ ਕੱਢਾ।
ਉਹ ਆ ਗਿਆ ਤੇਰਾ ਮਾਮਾ, ਤੇਰੇ ਮਾਮੇ ਨੇ ਤਾਂ ਹੁਣ ਉਰੀ ਖਾ ਲੈਣਾ ਗਰਮ ਗਰਮ।
ਹਾਂ, ਆ ਕੌਲੀਆਂ ਦੇ ਮੈਨੂੰ।
ਉਹ ਮਾਮੇ ਗਰਮ ਗਰਮ ਆ ਯਾਰ, ਉਰੇ ਬੈਠ ਮਾਮੇ ਯਾਰ, ਐ ਨਾ ਕਰ ਯਾਰ।
ਲਈ ਕੜਾਈ ਕਹਿੰਦੇ ਕੰਨਿਆਂ ਨੂੰ ਦੇਣੀ ਪਹਿਲੇ।
ਵਾਹਿਗੁਰੂ। ਅੱਛਾ ਮਾਮੇ ਬੁਲਾ, ਸਤਿ ਸ੍ਰੀ ਅਕਾਲ।
ਜਾ
ਆ ਲੈ ਮਾਮੀ।
ਸਤਿ ਸ੍ਰੀ ਅਕਾਲ।
ਮਾਮੇ ਖਾ ਕੁਲਚਾ, ਸਤਨਾ
ਲਓ, ਸਤਿ ਸ੍ਰੀ ਅਕਾਲ ਜੀ।
ਕੁਲਚਾ ਮਿਸਤਰੀ
ਚੱਲੂ ਗਰਮ ਗਰਮ ਕੁਲਚਾ।
ਚਲੋ ਕੁਲਚਾ ਅੱਜ ਜੀ।
ਐਂ ਕਹਿੰਦੀ ਆ ਵੀ ਇਹ ਛੋਟੀਆਂ ਪਲੇਟਾਂ ਮੈਨੂੰ ਖਾਲੀ ਕਰਕੇ ਦੇ।
ਬੈਠ ਜਾਓ ਮੰਜੇ ਪਰ, ਹੈ ਖਾ ਲਓ।
ਉਹਨਾਂ ਨੂੰ ਪਲੇਟਾਂ 'ਚ ਪਾ।
ਆ ਦੇਖਾ
ਤੂੰ ਆਪਣੀ
ਉਹ ਉਹ ਮਿਸਤਰੀ
ਮਿਸਤਰੀਆਂ ਨੂੰ ਵੀ ਕੁਲਚੇ ਆ, ਇੱਕ ਇੱਕ ਪੈਕ ਕਰਤਾ
ਸਟੀਲ ਦੀ ਪਲੇਟ 'ਚ ਰੱਖ ਲੈ ਬਸ।
ਫੇਰ ਢੱਕਣਾ ਨੀ।
ਕੁਲਚਾ, ਔਰ ਕੜਾਹੀ ਲੱਗ ਡੋਂਗੇ ਚ ਦੇ ਦੇਣੀ, ਉਹ ਆਪੇ ਵੰਡ ਲੂੰਗੇ, ਠੰਡੀ ਹੋ ਜਾਣੀ।
ਲੈ ਫੜਾ ਦੇ।
ਜਿਹੜੀ ਮਾਮੇ ਨਾਲ ਦੀ ਕੜਾਹੀ ਹੈ ਜੀ, ਜਿਹੜੀ ਆਪਾਂ ਦੇਗ ਕਹਿ ਦਿੰਦੇ ਆ, ਮਾਮੇ ਦੀ ਕੜਾਹੀ ਕਹਿੰਦੇ ਜੀ ਉਹਨੂੰ।
ਹਾਂਜੀ, ਆ ਦੇਖੋ ਬਣਾ ਕੇ ਰੱਖੀ ਵੀ।
ਹਾਂ,
ਕੜਾਹੀ ਹੁੰਦੀ ਜੀ ਉਹਦੀ ਮਾਤਾ ਦੀ।
ਉਹ ਰਹਿਣਾ ਨਹੀਂ ਆ, ਰੱਖ
ਦੇਗ ਦੀ ਦੇਗ ਦੀ ਦੇਗ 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 ਦੇਗ
ਦੇਗ
ਆਹ ਨਹੀਂ ਆਉਂਦਾ ਇਹਦੇ ਚ, ਚੱਕਰ
ਤੇਗ ਫਤਿਹ,
ਦੇਗ
ਤਾਂ ਸਾਰਾ ਇਹ।
ਆ, ਬੜੀ ਲੈ ਲਾ।
ਤੇਗ ਫਤਿਹ।
ਪੰਥ ਕੀ ਜੀਤ।
ਤੂੰ ਇਹਦੇ ਚ ਰਹਿਣ ਦੇ ਨੂੰ।
ਚੱਲ ਰੱਖ ਲੈ, ਮੈਨੂੰ ਛੋਟੀਆਂ ਪਲੇਟਾਂ ਦੇ ਦੇ ਬਸ।
ਆ ਦੇ, ਆ ਲੈ ਫੜ ਕੇ ਆ ਲਈ ਸੀ ਇੱਕ ਛੋਟੀ ਪਲੇਟ, ਇੱਕ ਉਹ ਹੈਗੀ ਤੇਰੇ ਕੋਲ, ਉਹ ਦੇ ਦੇ।
ਬਸ ਫਿਰ ਮਾਮੇ ਨੇ ਖਾ ਲਿਆ, ਮਿਸਤਰੀਆਂ ਦਾ ਇੱਕ ਹੀ ਰੱਖਣਾ ਇਹਦੇ ਚ ਬਸ ਮਸੀ ਹੋ ਗਿਆ ਤਾਂ।
ਆ ਦੇਖ ਤੂੰ ਪੁੱਠੀ ਕਰ, ਉਹ ਚਾਟ ਮਸਾਲਾ ਪਾਇਆ ਤਾ।
ਨਹੀਂ ਪਾਇਆ ਨਹੀਂ, ਛੱਡ ਤਾ।
ਇੱਕ ਤਾਂ ਉਰੇ ਡਾਇਰੈਕਸ਼ਨ ਸਹੀ ਨਹੀਂ ਹੈਗੀ, ਧੁੱਪ ਪਾ ਆਲੇ ਦੁਆਲੇ ਤੇ ਧੁੱਪ ਪਈ ਜਾਂਦੀ, ਅੱਧੀ ਛਾਵਾਂ ਅੱਧੀ ਧੁੱਪਾਂ।
ਚੱਲ ਕੋ ਕਿਆ।
ਰਸੋਈ।
ਫਿਰ ਵੀ ਅਸੀਂ ਚਾਦਰ ਲਾਈ ਵੀ ਆ, ਟੈਂਟ ਲਾਇਆ ਵਾ ਹੈ ਤਾਂ ਪੱਕਾ ਐ ਨਹੀਂ ਹੈ
ਹਾਂ
ਲਿਆ ਤੂੰ ਤਵਾ ਮੈਂ ਫੜਦੀ ਹਾਂ ਫਟਾਫਟ ਪਾ।
ਗੱਲ। ਖਾ ਲਓ ਹੁਣ ਤੁਸੀਂ।
ਚੱਲ ਵਾਹਿਗੁਰੂ ਕਿਰਪਾ ਕਰੇ ਆਪਣਾ ਮਕਾਨ ਬਣੇ, ਉੱਥੇ ਵਧੀਆ ਕਿਚਨ ਤਿਆਰ ਕਰੀਏ।
ਵਿੱਕੀ ਸਿੰਘ ਨੇ ਲੈਣਾ? ਵਿੱਕੀ ਸਿੰਘ ਤਾਂ ਖਾਣ।
ਫਿਰ ਤਾਂ ਵਿੱਕੀ
ਮੈਂ ਦੇਖ ਲੂੰਗਾ ਬਾਅਦ ਚ, ਜੇ ਬਣਾ ਤਾਂ ਲਓ ਤੁਸੀਂ, ਮਸਾਲਾ ਬਚਾ ਲਿਓ ਜੇ ਬਚਦਾ। ਮਸਾਲਾ ਬਹੁਤ ਸਵਾਦ ਬਣਿਆ ਵਾ, ਮੈਂ ਤਾਂ ਇਕੱਲਾ ਮਸਾਲਾ ਹੀ ਖਾਣਾ।
ਅਸੀਂ ਮਸਾਲਾ ਬਣਾਇਆ।
ਜ਼ਿਆਦਾ ਭਰ ਦਿੰਦੀ ਉਹ ਤਾਂ ਟੁੱਟਦਾ ਸੰਦੀਪ, ਬੇਸੁਰਾ ਹੀ ਪਾ ਦਿੰਦੀ ਤੂੰ ਸਮਾਨ ਵਿੱਚ।
ਮਕੌੜਾ ਵਿਚਾਰੀ ਨੇ ਹੁਣ ਕਿਆ ਕਰਨਾ ਉਹਨੇ ਵੀ।
ਹਾਂ ਫਸੀ ਬੈਠੀ ਐ।
ਨਾ ਮੈਂ ਫਸੀ ਬੈਠੀ ਨਹੀਂ, ਮਸਾਲਾ ਪਕੌੜਾ ਇੰਨਾ ਕਿਆ ਕਰਨਾ
ਬੋਲਾ ਠੀਕ ਹੈ ਫਿਰ।
ਨਾ ਇਹ ਤਾਂ ਰੋਟੀ ਨਾਲ ਵੀ ਖਾਇਆ
ਹੈ।
ਮੈਂ ਵੀ ਰੋਟੀ
ਜਾਣਾ ਮਾਮੀ।
ਹਾਂ
ਨਾਲ ਤੜਕਾ ਲਾ ਕੇ ਥੋੜਾ ਜਿਹਾ ਪਤਲਾ ਕਰਕੇ ਪੂਰੀਆਂ, ਸ਼ਾਮ ਦੁਪਹਿਰ ਨੂੰ ਪੂਰੀਆਂ ਖਾ ਲਿਓ ਇਹਦੇ ਨਾਲ।
ਹਾਂ, ਇਹਨੇ ਜੱਸੋ ਨੇ ਕਹਿ ਮੈਂ ਕਰ ਦੇਣਾ ਤੁਹਾਨੂੰ।
ਕੁਲਚੇ ਨਹੀਂ ਬਣਾਏ ਸੀ।
ਇਹ ਨਾ ਭਾਈ
ਰੋਟੀ ਖਾ ਲਿਓ ਚੱਲ।
ਉਧਰ ਸੰਦੀਪ ਮਿਸਤਰੀ ਵੀ ਪੁੱਛਦੇ, ਕਹਿੰਦੇ ਲੇਬਰ ਕਿੱਥੇ ਗਈ ਤੁਹਾਡੀ?
ਕਹਿ ਲੇਬਰ ਕੁਲਚੇ ਬਣਾਉਂਦੀ।
ਨਹੀਂ, ਤੁਸੀਂ ਮਸਾਲਾ ਲੈਣਾ ਅਲੱਗ ਲੈ ਲਓ, ਅਸੀਂ ਮਸਾਲਾ ਅਲੱਗ ਛੋਲੇ ਪਾ ਕੇ ਖਾਇਆ, ਚਟਪਟਾ ਬਣ ਗਿਆ ਹੋਰ ਸਾਡਾ ਵਧੀਆ।
ਨਾ
ਸਵਾਦ ਲੱਗਦਾ ਮਾਮਾ ਜੀ?
ਹਾਂ ਡਿੰਪਲ ਲੈ ਲਾ, ਹੋਰ ਲੈਣਾ
ਹੂੰ
ਨਿੰਬੂ ਪਾ ਲਓ।
ਕੁਲਚਾ
ਵਧੀਆ ਲੱਗਿਆ?
ਨਿੰਬੂ ਹੈ ਨੀ, ਨਿੰਬੂ ਹੈਗਾ ਨੀ
ਲੈ ਲਾ,
ਹੈ
ਕਿੱਥੇ?
ਖਾ ਲਾ, ਭਾਬੀ ਲੱਗੀ
ਫਰਿੱਜ 'ਚ ਨਿੰਬੂ
ਫਰਿੱਜ ਮੈਂ ਨਿੰਬੂ ਹੈਗਾ।
ਬਣਾਉਣ, ਸਰਮੀ ਨਾ ਲੈ ਲਾ। ਲੈ ਇਹ ਹਾਂ ਨਾ ਨਿੰਬੂ ਨਹੀਂ ਹੈਗਾ, ਲੈ ਫੜ
ਨਿੰਬੂ ਹੈ।
ਆ ਦੂਏ
ਮਾਂ
ਲੈ
ਮਿਸਤਰੀਆਂ ਰੱਖ ਲਓ।
ਜਿਹੜੇ ਉਹ ਸੀ।
ਲਾ, ਖਾ ਲਾ,
ਬਸ ਉਹ ਨਹੀਂ, ਇੱਕ ਬਹੁਤ ਹੋ ਗਿਆ।
ਲੈ ਫੜ ਕੁਸਮ ਨੂੰ ਸਹੀ ਸ਼ਕੀਨ ਆ ਕੁਲਚਾ ਦੀ, ਖਾ ਲਾ ਖਾ ਲਾ ਸ਼ਰਮ ਨਾ।
ਫੜ ਕੁੜੀ, ਫੜ ਲਾ।
ਮੈਂ ਤਾਂ ਬਰਗਰ
ਖਾਂਦੀ ਬਸ, ਖਾ ਲਿਆ ਮੈਂ ਕੁਲਚੇ।
ਨਾ
ਕੁਸਮ ਨਾ ਪੁੱਛ ਲਾ ਲੈਣਾ ਨਾ ਹੋਰ ਕੁਸਮ ਦੀਦੀ ਲੈਣਾ ਹੋਰ।
ਉਹ ਲੱਗੀ ਖਾਣ।
ਚੱਲ ਰੱਜ ਗਏ, ਲੈ ਭਾਈ ਖਾ ਲਓ ਤੁਸੀਂ।
ਰੱਜ ਗਏ ਤੁਸੀਂ ਤਾਂ ਇੰਨਾ ਕਿ ਮਸਾਲਾ ਅੜਾਤਾ। ਇਹਨਾਂ ਦੇ ਮਾਮੀ ਭਾਲ ਪਤਾ ਕਿੱਥੇ ਤੋਂ ਉੱਠੀ ਕੁਲਚੇ ਖਾਣੇ ਖਾਣੇ। ਉਦਣ ਜਿੱਦਣ ਅਸੀਂ ਨਾ ਉੱਥੇ ਹਰੀਪੁਰ ਬੀਬਾ ਜੀ ਨੇ ਲੰਗਰ ਲਾਇਆ ਪਤਾ ਕੁਲਚਿਆਂ ਦਾ।
ਉਹ ਤਾਂ ਲਾਂਦੀ ਗੋਲ ਗੱਪਿਆਂ ਦਾ, ਉਹ ਲਾਂਦੀ ਚੌਮਿਨ ਦਾ, ਉਹ ਲਾਂਦੀ ਔਰ ਚਾਟ ਦਾ, ਚਾਟ ਪਾਪੜੀ ਦਾ ਵੀ ਲਾਂਦੀ ਆ।
ਹਾਂ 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 ਹਾਂ
ਜੋੜ ਜੀ ਵੀ ਲੱਗਦੇ ਤੇ ਨਾ ਰੋਜ਼ ਜਾਂਦੇ ਨੇ ਸਵੇਰੇ ਹੀ ਹੁੰਦਾ।
ਆ ਜਿਹੜੇ ਪੱਥਰ ਵਾਲੇ ਮਿਸਤਰੀ ਆਉਣਗੇ ਨਾ,
ਡਿੰਪਲ ਇੱਕ ਦੇ ਕੇ ਆ, ਨਾਲ ਕੜਾਹ ਲੈ ਕੇ ਉਹਨਾਂ ਨੇ, ਫਿਰ ਉਹਨਾਂ ਦਾ ਕੰਮ ਲੱਗਣਾ ਫਿਰ ਨਹੀਂ
ਉਹਨਾਂ ਨੂੰ ਦੇ ਦੀ ਵਿਚਾਰਿਆਂ ਨੂੰ।
ਤਾਂ ਖਾ ਲਿਆ ਡਿੰਪਲ, ਲੈ ਆ ਲੈ ਜਾ ਕੁਲਚੇ ਡੋਂਗਾ ਲਿਆਈ ਅੰਦਰ ਤੇ ਕੜਾਹੀ ਲਈ ਦੀ, ਕਹਿੰਦਾ
ਮਸਾਲਾ ਲੱਗੇ ਬਣਾ
ਇਹ ਵਿਚਾਰੇ ਜਿਹੜਾ ਸਾਡਾ ਸਮਾਨ ਪੂਰਾ ਕਰਦੇ ਉਹਨਾਂ ਨੂੰ ਵੀ ਦੇ ਦਈਏ।
ਕੰਨਿਆਂ ਨੂੰ ਦੇ ਲੈ ਪਹਿਲਾਂ, ਤੂੰ ਲੈ ਲੈ ਬਾਈ। ਉਹਨਾਂ ਨੇ ਮੋੜਤੀ ਵੀ ਪਹਿਲਾਂ ਕੁੜੀ ਨੂੰ ਦੇ।
ਛੋਟੇ ਕੰਨਿਆ।
ਹਾਂ
ਛੋਟੀ ਰੀਤ ਨੂੰ ਦੇ ਦਿਓ ਪਹਿਲਾਂ, ਫਿਰ ਨਹੀਂ
ਹਾਂ।
ਰੀਤ ਨੂੰ ਖਾ ਲੈ, ਇਹਦੇ ਚ ਰੱਖ ਕੇ
ਕੁਸਮ ਦੀ ਕੁੜੀ ਨੂੰ ਦੇ ਦਿਓ।
ਹਾਂ
ਦਵਾਂ ਨਾ ਨਾ ਤਾਂ ਹੱਥ।
ਹਾਂ, ਕੁਸਮ ਦੀ ਕੁੜੀ ਨੂੰ ਦੇ ਦਿਓ, ਰੀਤ ਨੂੰ ਦੇ ਦਿਓ, ਕੰਨੇ
ਹਾਂ
ਹਾਂ
ਹੀ ਆ ਉਹ।
ਵਿੱਕੀ ਦੇਖ ਇੰਨੀ ਨੀ ਕਿਤੇ ਹਨਾ
ਹਾਂ ਥੋੜੀ ਥੋੜੀ ਖਾਣੀ ਜਵਾਕੜੀਆਂ ਉਹਨਾਂ ਨੇ, ਜ਼ਿਆਦਾ ਤਾਂ ਖਾਣੀ ਨਹੀਂ।
ਨਾਲੇ ਰੀਤ ਰੀਤ ਨੇ ਤਾਂ ਵੈਸੇ ਖੁਸ਼ ਹੋ ਕੇ ਖਾਂਦੀ ਪ੍ਰਸ਼ਾਦ ਉਹ।
ਹਾਂ
ਲੈ ਜੀ ਹੋਰ ਕਾ ਪਿਆ
ਰੱਖ ਦੋ ਉੱਥੇ ਪਲੇਟ 'ਚ।
ਲੈ ਇਹ ਰੀਤ ਲੈ, ਅੱਜ ਪ੍ਰਸ਼ਾਦ ਬਣਾਇਆ ਤੂੰ ਖਾ ਲਾ।
ਇੰਨਾ ਨਹੀਂ ਮਾਮੀ ਖਾਣਾ ਇਹਨੇ, ਰੀਤ ਨੇ ਇੰਨਾ ਨਹੀਂ ਖਾਣੀ ਇਹਨੇ ਤਾਂ ਥੋੜਾ ਜਿਹਾ ਬਸ, ਤੇ ਉਹ ਮੂੰਹ 'ਚ ਪਾ ਦੋ ਬਸ।
ਬਹੁਤ ਜ਼ਿਆਦਾ ਏ।
ਦੇਗਾ ਪੁੱਤ, ਦੇਗ ਪ੍ਰਸ਼ਾਦ ਹੈ।
ਹਜੇ ਤਾਂ ਇਹਨਾਂ ਨੇ ਕੁਛ ਨੀ ਖਾਣਾ, ਬਾਅਦ ਮੈਂ ਵੇ ਖਾ ਲੈਣ।
ਭੋਗ ਆ, ਭੋਗ
ਰੱਜੇ ਵੇ ਆ ਹਜੇ।
ਹੋਗਾ ਪੁੱਤ ਬਾਬੇ ਦਾ
ਆ ਅੰਦਰ ਰੱਖਿਆ।
ਦੀਪਾ।
ਕਾਹਤੇ ਅੰਦਰ ਕਾਹਤੇ ਰੱਖਣੇ ਆ? ਖਾਓ ਪੀਓ ਕਰੋ ਆਨੰਦ।
ਖਾਣੇ ਆ?
ਆਹੋ
ਉਹਨਾਂ ਦਾ ਇਹ ਮਿਸਤਰੀਆਂ ਦਾ।
ਨਹੀਂ ਅੰਦਰ
ਇਹ ਮਿਸਤਰੀਆਂ ਦਾ ਤਾਂ ਰੱਖ ਲਿਆ ਬਸ ਇੱਕ ਦਾ ਹੀ ਆ, ਤੁਸੀਂ ਆਪਣੇ ਖਾਓ ਮਿਸਤਰੀ।
ਅੱਛਾ ਅੱਛਾ ਜਿਹੜੇ ਪੱਥਰ
ਬਸ ਕਿਸੇ ਨੇ ਨਹੀਂ ਖਾਣੇ, ਆ ਲੋ ਖਾ ਲੋ।
ਲੈ
ਤੈਂ ਨੀ ਖਾਣਾ ਲੈ ਕਦੀ ਆ ਦੇ।
ਆ ਦੇ
ਆਪਣੇ ਵਾਸਤੇ ਸਪੈਸ਼ਲ ਮਸਾਲਾ ਪਾ ਕੇ ਰੱਖਿਆ ਵਾ।
ਪਾਣੀ।
ਲਿਆ ਦੀ ਡਿੰਪਲ।
ਹਾਂ
ਖਾਣ ਦੇ ਖਾਣ ਦੇ, ਖਾਓ ਖਾਓ, ਹੋਰਾਂ ਨੂੰ ਨਹੀਂ ਦੇਣਾ, ਗਾਹ ਪੈਂਦਾ ਬਸ ਬਸ ਇੱਕ ਨੂੰ ਦੇਣਾ ਜਿਹੜਾ ਸਮਾਨ
ਹਾਂ, ਥੋੜਾ ਜਿਹਾ।
ਬਸ ਜ਼ਰੂਰ ਦੇਣਾ।
ਲਿਆ।
ਨਾ ਤੇ ਮੇਰੀ ਗੱਲ ਸੁਣ, ਔਨ the record ਦੱਸ ਵੀ ਤੇਰੇ ਨਾਲ ਕੱਲ ਕੋਈ ਧੱਕਾ ਕਰਿਆ ਮੈਂ ਵੀ ਹਾਂ ਤੂੰ ਆਹ ਘਰ ਤਸਲੇ ਚੱਕ ਜਾ ਪੱਥਰ ਚੱਕ ਲੈ।
ਆ
ਹਾਂ ਜਾਣ ਝੂਠ ਨਹੀਂ ਬੋਲਣਾ ਉਹੀ ਇਹ ਆ ਲੱਗੀ ਕਰ। ਹਾਂ
ਹਾਂ,
ਲੈ ਅੜ ਗਿਆ ਹਲਕ ਚ।
ਗੱਲ ਇਹ ਆ ਵੀ ਵਿੱਕੀ ਨੇ ਮੈਨੂੰ ਦੋ ਵਾਰ ਕਿਹਾ, ਫਿਰ ਮੈਨੂੰ ਖੁਦ ਸ਼ਰਮ ਆ ਗਈ ਵੀ ਅਸੀਂ ਉਰੇ ਆਏ ਤਾਂ ਮਾਮੀ ਨਾਲ ਕੰਮ ਕਰਾਉਣਾ,
ਹਾਂ ਹਾਂ ਹਾਂ
ਆ ਸਾਡਾ ਗਰਮ ਹੋ ਜਾਣਾ ਚਾਹ ਇਹਦੇ ਤਾਂ
ਤੇ ਇਸ ਕਰਕੇ ਮੈਂ ਮਾਮੀ ਨਾਲ ਜਿੰਨੀ ਕੁ ਮੇਰੇ ਤੋਂ ਹੈਲਪ ਹੋਈ ਮੈਂ ਕਰਾਈ।
ਇਹ ਕਰੀਮ ਆ,
ਹੂੰ
ਗਰਮ ਹੋ ਜਾਣੀ।
ਪਰ ਵਿੱਕੀ ਪਤਾ ਮੈਨੂੰ ਕਹੀ ਆ
ਅੰਦਰ ਰੱਖ ਦੋ।
ਕਿੱਥੇ?
ਮੈਂ ਸਾ
ਇਹ ਦੱਸੋ
ਫਰਿੱਜ 'ਚ ਰੱਖ
ਮੈਂ ਤਾਂ ਕੁਝ ਵੀ ਨਹੀਂ ਕਿਹਾ। ਹਾਂ ਬਾਬੂ ਧੱਕੇ ਨਾਲ ਤੂੰ ਕਵਾ ਲੂੰਗੀ ਤਾਂ ਇਹਦਾ ਪੈੜ ਪਰ ਤੇ ਗੇਰ ਦੇਣਾ ਤਾਂ ਮੈਨੂੰ।
ਕਿਹਾ ਵੀਡੀਓ ਦੇ ਵਿੱਚ ਸਰੇਆਮ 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 ਵੀਡੀਓ ਚ।
ਹਾਂ ਮਾਮੀ ਨੇ ਕਿਹਾ ਪ੍ਰੋਜੈਕਟ ਧਰ ਲੈ ਇੱਧਰ ਹੁਣ।
ਆਹ ਕੀ ਆ ਬਣ ਗਈ ਇਹ ਚਟਣੀ ਕੁੱਟਤੀ, ਫਿਰ ਅਸੀਂ ਚੱਲੇ ਮਿਸਤਰੀਆਂ ਕੋਲ ਨੂੰ ਹੁਣ।
ਬਾਕੀ ਸਾਰੀ
ਹਾਂ
ਬਾਕੀ
ਡਿਊਟੀ ਜੱਸੋ ਦੀਦੀ ਉਹਨਾਂ ਦੀ।
ਮੈਂ ਕਰ ਦੇਣੀ ਪੂਰੀ, ਕੋਈ ਨੀ ਚੱਕਰ ਨਹੀਂ।
ਬਾਕੀ ਡਿਊਟੀ ਆ ਦੇਖੋ
ਅਸੀਂ ਨਾਸ਼ਤਾ ਕਰਕੇ ਚੱਲੇ, ਗਿਆਰਾਂ ਵਜੇ ਚਾਹ ਨਾਲ ਰੋਟੀ ਹੋਣੀ ਚਟਣੀ ਨਾਲ।
ਹੂੰ
ਚਟਨੀ ਨਾਲ ਦੁ- ਦੁਪਹਿਰ ਨੂੰ ਤੁਹਾਨੂੰ ਰੋਟੀ ਮਿਲੂਗੀ ਘੀਆ ਦੀ ਸਬਜ਼ੀ ਨਾਲ।
ਗੱਲ ਆ ਵੀ ਆ ਜਾਣੇ ਛੋਲੇ ਜੇ।
ਹੂੰ।
ਹਾਂ,
ਹੁਣ ਨੀ ਇਹ, ਹੁਣ ਨੀ ਖਾ ਹੋਣੀ ਰੋਟੀ, ਹੁਣ ਤਾਂ ਚਾਹ ਪੀਉਂਗੇ ਇੱਕ ਵਾਰੀ।
ਆ ਮੈਂ ਤਾਂ ਹੀ ਕਹਿੰਦੀ ਚਾਹ ਨਾਲ ਜੇ ਜੀ ਕਰਿਆ ਤਾਂ ਦੋ ਦੋ ਰੋਟੀਆਂ ਮੰਗਾ ਲਾਂਗੇ ਚਟਣੀ ਨਾਲ।
ਮੈਂ ਤਾਂ
ਸੰਦੀਪ ਦਾ ਕਿੱਥੇ ਸਰਨਾ ਰੋਟੀ ਬਿਨਾ।
ਆਹੋ ਚੱਲ ਜਿਹਨੇ ਖਾਣੀ ਉਹਨੂੰ ਮੰਗਾ ਲੂੰਗੇ, ਬਾਕੀ ਅਸੀਂ ਤਾਂ
ਹਾਂ
ਸਾਨੂੰ ਫੋਨ ਕਰ ਦਿਓ ਚਾਹ ਤੇ ਪਹਿਲਾਂ, ਜਿਹਨੂੰ ਰੋਟੀ ਚਾਹੀਦੀ, ਫਿਰ ਅਸੀਂ ਆਟਾ ਗੁੰਨ ਕੇ ਜਦੇ ਤਰ ਕੇ ਦੇ ਦੇਣੀ ਆ ਰੋਟੀ।
ਇਹ ਵੀ ਗੱਲ ਆ।
ਹਾਂ, ਠੀਕ ਆ। ਕੱਲ ਜਿਵੇਂ ਪਹਿਲਾਂ ਫੋਨ ਕਰਿਆ ਵੀ ਇੱਕ
ਖਾ ਲਾ ਖਾ ਲਾ ਖਾ ਲਾ ਖਾ ਲਾ ਮਸਾਲਾ ਕੀ ਲੈਣੀ
ਨਾ
ਇੱਕ
ਖਾਣਾ
ਨਾ ਬਸ ਬਸ
ਬੰਦੇ ਦੀ ਚਾਹ, ਅਸੀਂ ਇੱਕ ਦੀ ਬਣਾ ਲਈ ਚਾਹ।
ਪਾ ਲਾ ਪਾ
ਉਹ ਤੋਂ ਬਾਅਦ ਕਹਿੰਦੇ ਚਾਰ ਬੰਦੇ, ਫਿਰ ਅਸੀਂ ਉਹ 'ਚ ਪਾਣੀ ਪਾਇਆ ਹੋਰ।
ਉਹੀ ਤਾਂ ਚਾਹੀਦਾ ਤਾਂ ਸਾਰੇ ਉੱਥੇ ਕਹੀ ਗਏ ਤੁਸੀਂ ਉਹ ਇੱਕ ਇੱਕ ਦੀ ਉਹ ਚਾਰ ਦੀ ਬਣਾਤੀ, ਉਹ ਜਿਹੜਾ ਕਿਆ ਪਾਣੀ ਉਹ ਬਣਾ ਕੇ ਭੇਜਤਾ। ਲੱਸੀ ਉਹ ਇਹਦਾ ਚਾਹ ਦਾ ਹੈ ਉਹਦੀ ਚਾਹ ਦਾ ਨਾ ਔਰ ਦੁੱਧ ਦੀ ਔਖੀ ਹੈ ਜੀ। ਅੱਜ ਦੁੱਧ ਅਸੀਂ ਮੰਗਾ ਲਿਆ ਚਾਰ ਲੀਟਰ, ਨਹੀਂ ਚਾਰ ਲੀਟਰ ਨਹੀਂ ਦੋ ਲੀਟਰ ਹੈ ਨਾ,
ਚਾਰ ਹੀ ਮੰਗਾਇਆ, ਚਾਰ ਥੈਲੇ ਦੋ ਕਿਲੋ ਹੋ ਗਿਆ ਮਤਲਬ।
ਚਾਰ ਲੀਟਰ ਉਹੀ ਦੋ ਕਿਲੋ ਦੁੱਧ ਮੰਗਾ ਲਿਆ।
ਹਾਂ ਦੋ ਲੀਟਰ ਹਾਂ ਮੰਗਾ ਲਿਆ।
ਔਰ ਇੱਕ ਪੰਗਾ ਥੋੜ੍ਹਾ ਜਿਹਾ ਦੁੱਧ ਵੀ ਪੰਜ ਕਿਲੋਮੀਟਰ ਪਰ ਤੇ ਆਉਂਦਾ ਨੇੜੇ ਨਾ ਤੇੜੇ।
ਹੁਣ ਐ ਕਰਿਓ ਜੱਸੋ, ਜੇ ਚਾਹ ਮੰਗੂਗੀ ਸੰਦੀਪ, ਇੱਕ ਥੈਲੀ ਪੂਰੀ ਉਹ ਪਾ ਦੇ ਦੁੱਧ ਦੀ।
ਹਾਂ ਤੁਸੀਂ ਐਮਲੀ ਚਾਹ ਦੀ ਅਸਲੀ ਮਿਸਤਰੀ ਵੀ ਨਹੀਂ ਇੰਨਾ ਰੋਂਦੇ ਚਾਹ ਨੂੰ।
ਸੰਦੀਪ
ਹਾਏ ਕਿਆ ਹੋ ਗਿਆ? ਹਾਂ ਮੇਰੇ ਪੁੱਤ ਦੀਆਂ ਪੱਪਲਾਂ ਖੋ ਗਈਆਂ ਦੀਆਂ, ਮਿਲ ਗਈਆਂ। ਇਹ ਕਿੱਥੇ ਪਈਆਂ ਦੀਆਂ?
ਇੱਕ ਤਾਂ ਪੀਂਦਾ ਇੱਕ ਸਾਡੇ ਕਾਲੀ ਚਾਹ ਕੌਫੀ।
ਹਾਂ ਗੱਡੀ 'ਚ ਪਈਆਂ ਦੀਆਂ।
ਇਹ ਆਹ ਟੱਕ ਦੋ ਨਾ, ਕੋਈ ਨਿਆਣੇ ਨੂੰ ਭੁੱਖ ਲੱਗੀ, ਕੱਟ ਕੇ ਅੱਧਾ ਅੱਧਾ ਉਹਨਾਂ ਨੂੰ ਖਿਲਾ ਦਿਓ। ਤੁਹਾਡੀ ਅਸੀਂ ਤਈ ਕਿ ਭੇਜ ਦੇਣੀ ਜੱਸੋ ਉਹਨਾਂ ਨੇ
ਨਾ ਨਾ ਉਹਨਾਂ ਦੇ ਅੱਗੇ ਤੋਂ ਮੰਮੀ ਮੇਰਾ ਹੋਰ ਸਮਾਨ ਵੀ ਰੱਖਿਆ ਹੋਇਆ, ਬਣਾ ਦੇਣਾ ਜੱਸੋ ਨੇ।
ਬਣਾ ਦੇਣਾ ਸੀ ਕੱਲ ਨੂੰ ਬਣਾ।
ਲੈ ਹੀ ਹੁਣ ਵਿਚਾਰੀ ਬਣਾਣੇ ਨੂੰ ਲੱਗਿਆ ਰਹੂਗੀ, ਉਹਨਾਂ ਨੂੰ ਕੰਮ ਬਹੁਤ ਆ, ਭਾਂਡੇ ਭੁੰਡੇ
ਅਜੇ ਦੇਖ ਲੈ ਚੱਪਲਾਂ ਫਿਰ ਮਿਲ ਗਈਆਂ ਇਹਨੂੰ ਕਿ ਪਿੱਛੇ ਲੈ ਆ।
ਹਾਏ ਮੇਰਾ ਪੁੱਤਰ ਤੇ ਰੱਖ ਲਓ, ਪਾ ਲਓ ਹੁਣ ਪੈਰਾਂ 'ਚ ਜਾਓ।
ਹਾਂ
ਪਹਿਲਾਂ ਪਾਣੀ ਪੀ ਲਓ।
ਰੱਖ ਦੋ ਬਸ। ਸੰਦੀਪ ਤੈਨੂੰ ਪਾਣੀ ਦੇਤਾ? ਤੇਰੇ ਮਾਮੇ ਨੂੰ ਆਈ ਦੇਖਿਆ ਆਦਮੀ ਸੰਦੀਪ ਪਾਣੀ ਮੰਗਦੀ ਵਿਚਾਰੀ, ਮਾਮਾ ਧਿਆਨ ਰੱਖਦਾ, ਕਿਸੇ ਨੇ ਨਹੀਂ ਦਿਆ ਵੀ ਭੁੱਲ ਗਏ।
ਉਹ ਮਾਮੇ ਨੇ ਦੇ ਲਿਆ ਨਾ ਜਦ ਪਹਿਲਾਂ ਬੋਲਣ ਲੱਗੀ ਤੇ ਔਖੇ ਔਖੇ ਜਿਹੇ ਸਾਹ ਲੈਂਦੀ ਸੀ ਇਹ।
ਤੈਂ ਸੌਸ ਨਹੀਂ ਲਈ।
ਪਾਣੀ ਪੀਣਾ ਲੈ, ਪੀ ਲੈ ਪੀ ਲੈ।
ਦੇ ਦੇ ਮਾੜੀ ਜੀ ਫਿਰ ਦੇਖਾਂ ਤਾਂ ਕਿਹੋ ਜਿਹਾ ਟੇਸਟ ਹੈ।
ਚਾਹ ਹੁਣ ਉੱਥੇ ਆਊਗੀ ਹਨਾ,
ਹਾਂ ਚਾਹ ਤਾਂ ਉੱਥੇ ਮੈਂ ਤਾਂ ਪੀਣੀ ਨਹੀਂ, ਤੁਸੀਂ ਦੇਖਣਾ ਚਾਹ ਵਾਲਾ ਤਾਂ ਕੰਮ।
ਆ ਤਾਂ ਰੀਤ ਵਾਲੇ ਚ ਵੀ ਪਿਆ, ਆਪਾਂ ਡਬਲ ਰੋਟੀ ਪਾ ਕੇ ਖਾ ਲੈਣੇ ਆ। ਖਾਣਾ ਤੁਸੀਂ ਇਹਦੇ ਵਿੱਚ ਪਾ ਲਓ ਮਸਾਲਾ ਮਿਰਚ ਵਾਲਾ, ਰੀਤ ਦੀ ਹੈ।
ਪਾ ਕੇ ਦੇ ਦੇ ਲੈ, ਪਾ ਕੇ ਦੇ ਦੇ ਤੂੰ ਮੈਨੂੰ, ਮੈਂ ਵੀਡੀਓ ਬਣਾ ਮਾਮੀ ਬਾਅਦ ਚ ਖਾ ਲੂੰਗਾ ਮੈਂ, ਅਜੇ ਕੋਈ ਨਹੀਂ ਵੀਡੀਓ ਵੀ ਤਾਂ ਬਣਾਉਣੀ ਮੈਂ, ਜੇ ਮੈਂ ਖਾਣ ਲੱਗ ਗਿਆ ਮੇਰੀ ਵੀਡੀਓ ਵੀ ਨਹੀਂ ਪੂਰੀ ਹੋਣੀ।
ਲੈ ਮੈਂ ਪਾ ਕੇ ਦਵਾਂ ਫੇਰ ਜੱਸੋ ਪਾ ਦੇ। ਅੱਛਾ ਇਹਦੇ ਚ ਰੱਖ ਨੂੰ ਡੋਂਗੇ ਚ ਪਾ ਕੇ ਦੇ, ਪਲੇਟ ਚ ਵੀ ਨਹੀਂ ਖਾਣਾ।
ਪੁੱਤ ਖਰਾਬ ਨਹੀਂ ਕਰਨਾ।
ਅੱਜ ਮੇਰੇ ਲੱਤ ਚ ਪੀੜ।
ਮਾਮੇ ਦੀ ਭਾਈ ਅੱਜ ਲੱਤ 'ਚ ਪੀੜਾ, ਮਾਮੇ ਨੇ ਕੱਲ ਪੱਥਰ ਬਹੁਤ ਭਾਰਾ ਚੱਕਿਆ ਇੱਕ।
ਮਾਮੇ ਫਿਰ ਤੂੰ ਨਾ ਕਰੀ ਅੱਜ।
ਹਾਂ, ਆਰਾਮ ਨਹੀਂ ਨਾ ਕਰਨਾ।
ਆਰਾਮ ਨਹੀਂ ਕਰਨਾ ਕਹਿੰਦਾ ਮੈਂ, ਰਾਮ ਰੂਮ ਵਾਲਾ ਤਾਂ ਘਰ ਦੂਰ ਆ।
ਨਹੀਂ ਪਤਾ ਕਿਆ, ਤੇਰੇ ਮਾਮੇ ਨੂੰ ਪੈੜ ਪਰ ਚੜਾਉਂਗੇ ਉੱਪਰ, ਕੰਮ ਥੋੜਾ ਜਿਹਾ ਘੱਟ ਹੁੰਦਾ। ਥੱਲੇ ਤੇ ਪੱਥਰ ਫੜਾਣੇ ਪੈਂਦੇ ਭਾਰੇ, ਉਹ ਚੱਕ ਨਹੀਂ ਹੁੰਦੇ, ਉਹਦੇ ਚ ਬੰਦਾ ਹਾਰ ਜਾਂਦਾ।
ਹਾਂ
ਮੈਂ ਕਹਿੰਦੀ ਉਹਨੂੰ ਬੁੜਾ ਜਿਹੜਾ ਦਿਹਾੜੀ ਵਾਲਾ ਉਹਨੂੰ ਥੱਲੇ ਦਿਆ ਕਰੋ, ਉਹ ਫੜਾਉਂਦਾ ਭਾਰੇ ਪੱਥਰ।
ਹਾਂ, ਉਹ ਨਾ ਉਹ ਇੱਕ ਪਤਾ ਕਿਆ ਕਹਿੰਦੇ, ਜਿਸਕਾ ਕੰਮ ਉਸੀ ਕੋ ਸਾਜੇ।
ਹਾਂ ਕਰ ਲੋ।
ਹਾਂ
ਉਹਨਾਂ ਦਾ ਕੰਮ ਹੈਗਾ ਰੋਜ਼ ਦਾ, ਉਹ ਮਿਸਤਰੀ ਨਾਲ ਪੱਕਾ ਦਿਹਾੜੀ ਵਾਲਾ ਉਹ।
ਹਾਂ,
ਜੇ ਉਹਨੂੰ ਪਤਾ ਵੀ ਮੇਰੇ ਤੇ ਪੱਥਰ ਨਹੀਂ ਚੱਕ ਹੋਣਾ ਤਾਂ ਉਹਨੇ ਕਿਸੇ ਨੂੰ ਹਾਕ ਮਾਰ ਲੈਣੀ ਵੀ ਮੇਰੇ ਨਾਲ ਚਕਾ ਦੇ।
ਤਾਂ ਡਿੰਪਲ ਨੂੰ ਆਵਾਜ਼ ਮਾਰ ਲੈਂਦਾ। ਹਾਂ,
ਆਪਾਂ ਮਾਰਦੇ ਆ ਜ਼ੋਰ, ਇਹ ਪੱਥਰ ਆ, ਇਹਦੇ ਨਾਲ ਤਾਂ ਕੋਈ ਤਾਂ ਸੱਟ ਕ ਸੱਟ ਵੀ ਹੋ ਸਕਦੀ ਹੈ।
ਅੱਜ ਪੈੜ ਪਰ ਹੀ ਭੇਜਣਾ, ਪੈੜ ਪਰ ਹੀ ਭੇਜਣਾ ਤੇਰੇ ਮਾਮੇ ਨੂੰ। ਬੈਠੇ ਬੈਠੇ ਬਸ ਫਿਰ ਮਾਮਾ ਤੇਰਾ ਫੜ ਲੈਂਦਾ ਔਰ ਕਿਆ ਨਾ ਉਹ ਕਰੀ ਜਾਂਦਾ, ਥੋੜੀ ਜਿਹੀ ਭਰਤੀ ਭੁਰਤੀ ਸੈੱਟ ਕਰ ਦਿੰਦਾ ਉੱਪਰ।
ਰੀਤ ਕਰ ਦੇ ਨਹੀਂ ਪੁੱਤ।
ਫਿਰ
ਹੂੰ
ਅੱਜ ਕੱਲ ਨੂੰ ਵਿੱਕੀ ਹੋਰ ਨੇ ਚੱਲ ਜਾਣਾ, ਪਰਸੋਂ ਨੂੰ ਮੇਰਾ ਹੀ ਨੰਬਰ ਹੈ।
ਸਾਰਾ ਜ਼ੋਰ ਦਾ ਕੰਮ ਤਾਂ ਸਾਡਾ ਹੋ ਜਾਂਦਾ ਧੱਕੇ ਖਾਣੇ ਦਾ।
ਉਹਦੇ
ਹੈ
ਮਾਮਾ ਕਹਿੰਦਾ ਕੱਲ ਨੂੰ ਵਿੱਕੀ ਰਾਂ ਨੇ ਵੀ ਚੱਲ ਜਾਣਾ, ਪਰਸੋਂ ਨੂੰ ਮੇਰੇ ਹੀ ਨੰਬਰ ਆ ਫਿਰ।
ਜੰਗਲਾ ਚਲਾ ਲਿਆ ਭਾਜੀ।
ਕਿਆ ਕਰੀਏ ਹੁਣ, ਕਬੀਲਦਾਰੀਆਂ ਮਾਮੇ ਉਲਝੀਆਂ ਪਈਆਂ ਸਾਰੀ। ਉਧਰ ਪਿੱਛੇ ਗੰਨਾ ਬੀਜਣੇ ਵਾਲੇ ਵੀ ਆ ਗਏ, ਬਾਈ ਉੱਧਰ ਉਲਝਿਆ ਫਿਰਦਾ।
ਭਾਈ ਇਹ ਭੇਜ ਦਿਓ ਫਿਰ ਦੋ ਦਿਨ।
ਅੱਜ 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 ਸੁਖਵੀਰ ਚੱਲੀ ਖੇਤ ਨੂੰ, ਫੋਨ ਆਇਆ, ਕਹਿੰਦੀ ਖੇਤ ਨੂੰ ਚੱਲੀ ਮੈਂ।
ਹਾਂ, ਚਾਹ ਪਾਣੀ ਰੋਟੀ ਲੈ ਕੇ ਜਾਣਾ ਹੁਣ ਉਹਨਾਂ ਨੇ, ਪਰ ਹੁਣ ਬਾਈ ਉਹ ਲੈ ਜਾਊਗਾ, ਟਰੈਕਟਰ ਵੀ ਉੱਥੇ ਹੀ ਹੈ, ਪਰ ਅੱਜ ਪਤਾ ਨਹੀਂ ਕਿਆ ਕਿੱਧਰ ਸਿਸਟਮ ਕਿਆ ਚੱਲਦਾ ਹੁਣ। ਆਪਾਂ ਤਾਂ ਕੱਟ ਆਫ ਕਰੇ ਹੋਇਆ ਜੀ, ਟੈਨਸ਼ਨ ਫਰੀ ਆਪਾਂ।
ਵਧੀਆ ਬਣੇ।
ਘਰ ਤੇ ਕੋਈ ਕੰਮ ਦਾ ਫੋਨ ਨਹੀਂ ਆਊਗਾ ਆਪਾਂ ਨੂੰ ਜਦ ਤੱਕ ਉਰੇ ਆ।
ਦੇ ਦੇ ਹੋਰ ਦੇ ਦੇ, ਲੈ ਲੈ,
ਲੈਣਾ।
ਬਸ।
ਇਹ ਖਾ ਲਾ,
ਕਿਆ ਕਹਿੰਦੀ ਕੁੜੀ?
ਅੱਧਾ ਅੱਧਾ ਖਾ ਲੈਂਦੇ ਆ ਤੇ ਵਿੱਚੋਂ ਖਾ ਲੂਗਾ ਵੀਰ ਜੀ ਤਾਂ।
ਹੋਰ ਖਾ ਲਾ,
ਖਾ ਲਾ ਲੈ ਕੁੜੀਆ, ਤੂੰ ਖਾ ਜਿੰਨੇ ਮਰਜ਼ੀ ਕੁਲਚੇ ਖਾ ਲੂ, ਦੋ ਚਾਰ ਹੋਰ ਦੇ।
ਲਿਆ ਦੇ ਮਾਮੀ ਮਸਾਲਾ ਦੇ।
ਮੈਂ ਦੋ ਚਾਰ ਖਾਣੇ, ਥੋੜਾ ਜਿਹਾ ਦੇ ਦੇ।
ਹਾਂ,
ਮਾਮੀ ਮਸਾਲਾ ਦੇ ਦੇ ਸਾਨੂੰ ਮਿਰਚਾਂ ਵਾਲਾ।
ਲੈ
ਮਿਰਚਾਂ ਵਾਲਾ ਦੀ ਵਿੱਚ ਚਟਣੀ ਵਾਲਾ ਪਾ ਦੇ ਥੋੜਾ ਜਿਹਾ ਸਮਾਨ। ਰੋਟੀ ਦੀ ਹਜੇ ਕਸਰ ਆ ਹੁਣ।
ਬਸ ਮਾਮੀ ਜੱਸੋਂ ਦੇ ਦੇ।
ਨਾ, ਵੈਸੇ ਹੀ ਮਸਾਲਾ ਸਵਾਦ ਬਣ ਗਿਆ ਅਸੀਂ ਜਿਵੇਂ ਬਣਾਇਆ।
ਮਸ ਹਾਂ
ਜੱਸੋਂ ਦੇ ਦੇ ਮਾਮੀ ਹੋਰ।
ਬਸ ਥੋੜਾ ਜਿਹਾ ਦੇ ਦੇ।
ਖਾ ਲੈ, ਉਹ ਲੈ ਥੱਲੇ ਗਿਰੀ।
ਬਸ
ਲੈ ਸੰਦੀਪ,
ਕੋਈ
ਬਸ ਬਸ ਮਾਮੀ ਬਸ ਬਸ।
ਬਸ।
ਇਹ ਤਾਂ ਆਹੀ ਨਿਆਣਿਆਂ ਦੇ ਦੇ ਰੋਟੀ ਨਾਲ ਆਹੀ ਖਾ ਲੈਣਾ ਜੱਸੋ, ਤਰੀ ਪਾਣੇ ਦੀ ਲੋੜ ਹੀ ਨਹੀਂ ਸੁੱਕੀ ਕਿਸੇ ਨੇ ਖਾਣਾ।
ਹਾਂ ਹਾਂ, ਉਹ ਛੱਡਣਾ ਮੈਂ ਹੀ ਨਹੀਂ ਛੱਡਣਾ ਇਹ।
ਹਮ।
ਹਾਂ ਬਈ ਨਣਦ ਭਰਜਾਈਆਂ ਦਾ ਇਹਨਾਂ ਦਾ ਦੋਹਾਂ ਦਾ ਬਹੁਤ ਪਿਆਰ ਆ। ਜੇ ਉਹਨੇ ਖਟਾਈ ਪਾਈ ਤਾਂ ਉਹਨੂੰ ਵੀ ਪਾਤੀ, ਕਹਿੰਦੀ ਟੇਸਟ ਟੇਸਟ ਐਦਾਂ ਦੇਖੀਦਾ ਹੁੰਦਾ। ਹਾਂ,
ਬਈ ਨਣਦ ਲਾਡਲੀ ਹੈ ਇਹਦੀ।
ਇਹਦੀ ਲਾਡਲੀ ਹੈ ਕਿ ਤੇਰੀ?
ਮੇਰੀ ਲਾਡਲੀ ਹੈ ਨਣਦ ਇਹ, ਮੈਂ ਕਿਹਾ।
ਆ ਸਾਰਾ ਮੂੰਹ ਲਵੇੜ ਲਿਆ।
ਇਸ ਤਰ੍ਹਾਂ ਹੀ ਹੁੰਦਾ ਕਹਿੰਦੇ।
ਤਾਈ ਨੂੰ ਕਹਿ ਦੇ।
ਤਾਈ ਨੂੰ ਕਰੇ ਜਾ ਜਾ ਜਾ,
ਉੱਥੇ ਕਰ ਲੈ ਪੈਂਟ ਖੋਲ ਕੇ, ਉੱਥੇ ਬੈਠ ਜਾ।
ਆਏ ਤਾਂ ਆਪ ਬਹਿੰਦੀ ਹੋਣੀ ਇਹ।
ਪਾਟੇ
ਹਾਂ,
ਹਾਂ,
ਬਹਿੰਦੀ ਨਹੀਂ ਕਹਿੰਦੀ।
ਪਾਟੇ ਨਹੀਂ
ਕਿਆ ਹੈ ਇਹ? ਪ- ਪਜਾਮੀ ਹੈ ਕਿਆ ਹੈ?
ਪੈਂਟ ਖੋਲ, ਪੈਂਟ
ਇੱਧਰ ਦਿਖਾਈ ਮੂੰਹ।
ਇਹ ਦੀਦੀ ਡਿੰਪਲ
ਪਾਟੇ ਨਹੀਂ।
ਕਿਆ ਆਏ ਫਿਰ?
ਰੀਤ ਨੂੰ ਬਾਥਰੂਮ ਕਰਾਈ।
ਨਿਕਲ।
ਨਿੱਕਰ ਨਹੀਂ ਆਏ ਤੱਕ ਥੱਲੇ ਤੱਕ ਆ, ਨਿੱਕਰ ਕਿੱਥੇ ਤਾਂ ਗਿੱਟਿਆਂ ਤੱਕ ਆ ਤੇਰੇ।
ਪਜਾਮੀ ਆ।
ਪਜਾਮੀ।
ਬਾ ਗਾਹਾਂ ਤੇ ਗਾਹਾਂ
ਸ਼ੁਭੂ ਆ।
ਚੱਲ ਜਾ ਕਰਿਆ। ਆ ਗਈ ਦੀਦੀ।
ਚੱਲ ਸਾਰਾ ਤੇ ਕੁਲਚਾ ਦੀ ਰਗੜ ਵੀ ਹੋ ਗਈ ਪੂਰੀ। ਕੁਲਚੇ ਕੁਲਚੇ ਕੁਲਚੇ, ਕੱਲ ਦਾ ਰੌਲਾ ਤਾਂ।
ਹਾਂ,
ਗਾਹਾਂ ਲੱਗ ਗਈ ਭਟੂਰਿਆਂ ਦੇ।
ਕੱਲ ਤਾਂ ਵੀ ਕੱਲ ਤਾਂ ਰੇਲ ਬਣ ਗਈ, ਕੱਲ ਤਾਂ ਕੁਲਚੇ ਬਣਾਉਣ ਦਾ ਸਮਾਂ ਹੀ ਨਹੀਂ ਰਿਹਾ। ਕੱਲ ਤਾਂ ਮੈਨੂੰ ਮੈਨੂੰ ਤਾਂ ਆ ਕੇ ਜਾਂ ਮੈਂ ਗਿਰਿਆ, ਮੈਂ ਤਾਂ ਨਹਾਤਾ ਵੀ ਨਹੀਂ। ਸੰਦੀਪ ਤਾਂ ਨਹਾ ਲਈ ਤੀ ਜੀ, ਮਾਮੀ ਵੀ ਨਹੀਂ ਨਹਾਤੀ ਹੈਗੀ।
ਲੈ ਮੈਂ ਕੱਪੜੇ
ਬਸ ਅਸੀਂ ਤਾਂ ਐਂ ਗਿਰੇ ਕਿ ਗਿਰਦੀ ਸਾਰੇ ਨੀਂਦ ਆ ਗਈ, ਚਾਰ ਚਾਰ ਪ੍ਰਸਾਦੇ ਛਕ ਕੇ।
ਮੈਂ ਤਾਂ ਕੋਈ ਪਤਾ ਹੀ ਨਹੀਂ, ਮੈਂ ਤਾਂ ਆਪ ਗਿਰਦੇ ਸਾਰ।
ਇਹ ਲੈ ਰਾਤ ਨੂੰ ਹਿੱਲਣੀ ਤਾਂ ਆਉਂਦਾ, ਮੇਰੀ ਇੰਨੀ ਪਿੱਠ ਦੁਖਦੀ।
ਇਹ ਮੈਂ ਤਾਂ ਬਿਸਤਰਾ ਵੀ ਨਹੀਂ ਵਿਛਾਇਆ, ਮੈਂ ਤਾਂ ਕੁਸ਼ਮ ਦੇ ਪੈਰਾਂ 'ਚ ਹੀ ਗਿਰ ਗਈ, ਉਹਦਾ ਹੀ ਕੰਬਲ ਖਿੱਚ ਕੇ ਉੱਤੀ ਪਈ ਰਹੀ, ਕੋਈ ਪਤਾ
ਉਹਦਾ ਗੱਲ ਵਿੱਚੇ ਰਹਿ ਗਈ। ਭੈਣ ਦਾ ਛੇ ਵਜੇ ਫੋਨ ਆ ਗਿਆ ਇੱਕ ਦਾ, ਮੇਰੇ ਅੱਖ ਜੀ ਖੁੱਲੀ, ਮੈਂ ਚੱਕਿਆ ਨਹੀਂ।
ਹੂੰ।
ਮੁੜ ਕੇ ਫੇਰ ਕਰਿਆ ਉਹਨੇ, ਮੁੜ ਕੇ ਫੇਰ ਕਰਿਆ, ਫਿਰ ਮੈਂ ਚੱਕੇ ਲਿਆ, ਮੈਂ ਪਤਾ ਨਹੀਂ ਕੌਣ ਹੋਣਾ। ਉਹਦਾ ਮੇਰੇ ਗਲੇ ਪੈ ਗਈ, ਕਹਿੰਦੀ ਸੰਦੀਪ ਨੂੰ ਕਾਹਤੇ ਲਾਇਆ ਕੰਮ ਕਰਨ ਵੀਰ ਦਾ? ਕਹਿੰਦੀ ਉਹ ਇੰਨੇ ਜੋਗੀ ਕਿੱਥੇ ਆ? ਕਹਿੰਦੀ ਉਹਦੀ ਤਾਂ ਪਿੱਠ ਦੁਖਦੀ, ਦੋ ਉਹਦੇ ਆਪਰੇਸ਼ਨ ਹੋ ਲਏ ਹੋਣੇ ਹੁਣ, ਉਹਦੇ ਟੀਕੇ ਲੱਗੇ ਹੋਏ ਆ।
ਸਹੀ ਗੱਲ ਆ ਦੀਦੀ, ਦੀਦੀ ਤੇਰੀ ਗੱਲ ਸਹੀ ਹੈ, ਮੇਰੀ ਸੱਚੀ ਪਿੱਠ ਬਹੁਤ ਦੁਖਦੀ ਸੀ।
ਹਾਂ, ਉਹ ਇੱਕ ਨਹੀਂ ਕੰਮ ਕਰਕੇ ਥੋੜ੍ਹਾ ਜਿਹਾ ਹੈਲਥੀ ਕੰਮ ਕਰਕੇ ਹਟ ਜਾਂਦੀ ਹੁੰਦੀ ਪਿੱਠ ਪੁੱਟ ਦੁਖਣ ਦੇ।
ਬੰਦਿਆਂ ਨੂੰ ਦੀਦੀ ਦੁੱਖ ਦਾ ਨਹੀਂ ਹੁੰਦਾ ਇੰਨਾ ਮਾਮੀ,
ਲੈ ਲਓ, ਕਾਹਤੇ ਨਹੀਂ ਦੁੱਖਦਾ ਹੁੰਦਾ?
ਬੰਦੇ ਨੂੰ ਤਾਂ ਐ ਵੀ ਤੀਵੀਆਂ ਚੱਲੋ ਜਿੱਧਰ ਨੂੰ ਚੱਲਦੀਆਂ।
ਆਏਂ ਨਹੀਂ ਹੁੰਦਾ ਕੋਈ ਵੀ ਕੰਮ ਤੇ ਤੇ ਜਾਇਜ਼ ਕਰਾਇਆ, ਨਜਾਇਜ਼ ਕੋਈ ਨਹੀਂ ਕਰਾਇਆ। ਕਹਿੰਦੀ ਵੀਰਾ, ਕਹਿੰਦੀ ਭਾਬੀ ਨੂੰ ਪੰਪ ਮਾਰ ਮਾਰ ਕੇ ਕਹਿੰਦੀ ਤਸਲੇ ਚਕਵਾਤੇ ਉੱਤੇ ਕਹਿੰਦੀ।
ਪਿੱਠ ਦਾ ਮੈਂ ਇੱਕੋ ਦੇ ਪੰਪ ਮਾਰੇ ਦੱਸੋ।
ਕੜਾਹੀ ਲੈ ਲਓ ਆਪਣੀ, ਦੇਗ ਥੋੜੀ ਥੋੜੀ ਸਾਰਿਆਂ ਨੂੰ ਦੇ ਦੇ।
ਵੀ ਚੱਕ ਦੇਣਾ ਕੰਮ।
ਹਾਂ,
ਹਾਂ
ਬਾਹਰ ਬੁਲਾ ਨਿਆਣਿਆਂ ਨੂੰ, ਦੇਗ ਵੰਡਾ ਉਹਨਾਂ ਨੂੰ। ਚੱਲ ਬਾਹਰ ਲਿਆਓ, ਬੁਲਾ ਕੇ ਕਹਿ ਦੇ।
ਮਾਮੀ ਮੈਨੂੰ ਵੀ ਦੇ ਦੇ ਪ੍ਰਸ਼ਾਦ।
ਹਾਂ ਤਾਂ ਹੀ ਕਹਿੰਦੀ।
ਮੈਨੂੰ ਪਿਆਰ।
ਮੇਰਾ ਫੋਨ ਫੇਰ ਗਰਮ ਹੋ ਗਿਆ ਵਿਚਾਰਾ।
ਇੱਕ ਚਮ ਚਮਚ ਹੈ, ਚਮਚ ਦੇ ਤਾਂ ਚਮ ਆ ਚਟਨੀ ਦੇ ਦੇ ਚਟਨੀ।
ਚਮਚਾ ਨਹੀਂ ਉਰੇ ਹੈਗਾ ਮੈਨੂੰ।
ਕਿਆ ਕਰਦੇ ਪੁੱਤ ਤੁਸੀਂ ਇਹ?
ਗੰਦਾ ਹੋ ਗਿਆ ਦੇ
ਹਾਂ,
ਗੰਦਾ ਹੋ ਗਿਆ। ਆਜਾ।
ਕਿਆ ਕਰਦੇ ਬੁੱਬੇ? ਓਏ ਸ਼ਿਬਰੀਤ, ਕਿਆ ਕਰਦੇ ਪੁੱਤ ਤੁਸੀਂ? ਹੈਂ, ਇਹ ਪਚਕਾਰੀ ਪਤਾ ਨਹੀਂ ਇਹਨੂੰ ਕਿੱਥੇ ਤੇ ਮਿਲ ਗਈ, ਕਿੱਥੇ ਤੇ ਨਹੀਂ। ਹੋ ਤੇ ਅੱਜ ਸੂਰਜ ਵੀ ਪੂਰਾ ਐਨ ਕੜਾਕੇਦਾਰ ਚੜਿਆ ਹੋਇਆ ਜੀ। ਫੋਨ ਨੂੰ ਮੈਂ ਵਿਚਾਰੇ ਨੂੰ ਫਰਿੱਜ 'ਚ ਰੱਖ ਕੇ ਠੰਡਾ ਕਰਕੇ ਲੈ ਕੇ ਆਇਆ।
ਘੰਟੇ ਤੱਕ ਦਮ ਟੁੱਟ ਜਾਣਾ। ਵਧੀਆ ਬਣਾ ਕੇ ਲਿਆਉਗੀ,
ਕਿਆ ਹੋ ਗਿਆ?
ਦੁੱਧ ਚੱਲ ਕਿਆ ਹਾਲ ਹੋਇਆ?
ਆਦਾ ਉਦਾ ਨਾ ਪਾ ਕੇ ਲਿਆਈ,
ਦੁੱਧ ਦੀ ਥੈਲੀ ਪਾਣੀ ਪੂਰੀ, ਉਹ ਮੈਂ ਪੱਤੀ ਮਿੱਠਾ ਪਾਣਾ ਉਹਦੇ ਚ ਬਸ।
ਬਸ ਹੋਰ ਕੁਛ?
ਆਦਾ ਨਾ ਪਾ ਕੇ ਲਿਆਈ ਮਾਮੀ।
ਨਾ ਨਹੀਂ।
ਹਾਂ, ਕਿਆ ਹੋ ਗਿਆ ਹੁਣ?
ਆਹ ਚੱਕ, ਆ ਵੀ ਚੱਕ, ਕੁਲਚੇ ਪੁੱਤ ਅੰਦਰ ਰੱਖ ਦੇ, ਉੱਥੇ ਰੱਖ ਦੇ ਕੋਈ ਕਿਸੇ ਚੀਜ਼ ਪਰ, ਸਿਲੰਡਰ ਪਰ ਰੱਖ ਦੇ, ਜਿਹਨੇ ਖਾਣੇ ਨਿਆਣਿਆਂ ਨੇ ਖਾ ਲੂੰਗੇ।
ਹੂੰ ਜਸ ਇਹਦਾ ਖਲਾਰਾ ਪਾਇਆ, ਇਹਨੂੰ ਕਰ ਲਓ ਸਾਫ਼ ਸੂਫ ਥੋੜ੍ਹਾ ਜਿਹਾ, ਕਿ ਬਾਅਦ ਚ ਕਰੂੰਗਾ।
ਬਸ ਚੱਕ
ਮਾਮੀ ਕੀ ਆ ਡੱਬਾ
ਚੱਕ ਤਾਂ ਕੁਛ ਸਮਾਨ। ਆਹ ਕਰੀਮ ਜੀ ਇਹ ਵੀ ਦੇ ਦੇ, ਉਹਦੇ ਚ ਕੁੱਤੀ ਨੇ ਨਹੀਂ ਕਰ ਦੇਣੀ ਸਾਡੇ। ਉਹ ਪਰੇ ਤੇ ਪੈਕਟ ਜੇ ਵੀ ਦੇ ਦੇ ਸਿੰਪਲ ਤੇਰੇ ਖਾ ਲਵਾਂ।
ਹੂੰ, ਸਫਾਈ ਜ਼ਰੂਰੀ ਹੈ ਰਸੋਈ ਦੇ ਵਿੱਚ ਨਾ।
ਆ ਲੈ।
ਉਹ ਪਿਆ ਇੱਕ ਉਹਦਾ ਪਿਆ ਮਸਾਲੇ ਦਾ, ਆਹ ਨੀਲਾ ਪੈਕਟ ਹਾਂ, ਬਸ ਖਿੱਚ ਦੇ ਇਹਨੂੰ। ਡਿੰਪਲ ਨੇ ਸਾਰਾ ਸਾਂਭ ਦੇਣਾ ਅੰਦਰ। ਇਹ ਮੇਲੇ ਦੇ ਬਚੇ ਵੇ ਆ, ਦੇਖ ਲਾ ਸਾਲ ਹੋ ਗਿਆ।
ਸਾਲ ਹੋ ਚੱਲਿਆ ਨਾ।
ਹਾਂ, ਅਸੀਂ ਘੱਟ ਹੀ ਵਰਤਦੇ ਨਾ, ਕਦੇ ਵਰਤਦੇ ਪੀਸਿਆ ਵਾ ਨਹੀਂ, ਸਾਬਤ ਮਸਾਲਾ ਜ਼ਿਆਦਾ।
ਹੂੰ ਸਾਬਤ ਮਸਾਲਾ
ਡੇਟ ਡੂਟ ਦੇਖ ਲਿਓ ਮਾਮੀ, ਸ਼ਾਇਦ ਹੋਣਾ ਇਹਦੀ
ਨਾ ਨਾ ਇਹਨਾਂ ਦੀ ਮਸਾਲਿਆਂ ਦੀ ਕਿਹੜੀ ਡੇਟ ਹੁੰਦੀ ਹੈ?
ਦੇਖੀ ਭਲਾ ਤੂੰ।
ਇਹ ਤਾਂ ਸੁੱਕ ਸੁਕਾ ਕੇ ਪੀਸੇ ਹੋਏ ਆ ਇਹ।
ਹਾਂ ਹੈਗੀ ਆ ਨਾ ਦਿਖਾਤਾ।
ਚੌਵੀ ਆ।
ਆ ਲੈ ਡਿੰਪਲ, ਇਹ ਆਹ ਤਾਂ ਭਾਬੀ ਇਹਨਾਂ ਦੇ ਸੌ ਸੌ ਉਹਦੇ ਚ ਰੱਖ ਦੇ ਫਰਿੱਜ ਚ।
ਯੂਜ਼ ਬਾਏ ਨਵੰਬਰ ਦੋ ਹਜ਼ਾਰ ਚੌਵੀ।
ਕਿਹੜੀ ਕੁੱਲਰ ਆ ਜਮਾ ਆ ਜਿਹੜੀ ਆਹ ਲੈ ਚੱਲੇ ਬਸ।
ਮਾਮੀ ਇਹ ਤਾਂ ਪੱਚੀ ਚੱਲ ਪਿਆ, ਨਹੀਂ ਹੁਣ ਤੇਰੇ ਵਰਤਣ ਲਾਇਕ ਨਹੀਂ ਹੈਗਾ ਇਹ।
ਹਾਂ,
ਸਿੱਟਦੇ ਮਾਮੀ
ਪਰ ਗਾਏ ਨੂੰ ਗਾਏ ਨੂੰ ਖਿਲਾ ਦੂੰਗਾ ਮਸਾਲਾ ਹਨਾ।
ਹਾਂ ਬਾਇਕਾ ਖਿਲਾਓ ਗਾਇਆਂ ਨੂੰ ਤੁਸੀਂ, ਗਾਇਆਂ ਨੂੰ ਤਾਂ ਬਹੁਤ ਪੈਦਾ ਕਰਨਾ ਇਹਨੇ।
ਲੈ।
ਹਾਂ,
ਹਾਂ
ਮੰਮੀ ਨਾ ਤੂੰ ਇੱਧਰ ਨੂੰ ਸਿੱਟਦੀ ਗਿਆਨ ਸਾਡੇ।
ਹਾਂ
ਉਹ ਬੱਕਰੇ ਖਾ ਲੂੰਗੇ, ਕਾਹਨੂੰ ਸਿੱਟਣਾ ਬੱਕਰਿਆਂ ਨੂੰ, ਕਿਆ ਹੁੰਦਾ ਗਾਏ ਨੂੰ।
ਨਾ ਹੋਣਾ ਤਾਂ ਕਿਆ ਇਹਦੇ ਦੇ ਵਿੱਚ ਚੱਕਰ ਦਾ ਕੋਈ ਨਹੀਂ ਹੈਗਾ, ਜਾਣੀ ਊਂ ਉਹਨਾਂ ਨੇ ਡੇਟ ਪਾਈ ਵੀ ਨਵੰਬਰ ਦੋ ਹਜ਼ਾਰ ਚੌਵੀ ਤੱਕ ਮੈਂ ਬੈਲਟ ਦਾ। ਇਹਦੇ 'ਚ ਤਾਂ ਨਹੀਂ ਪਾਇਆ ਤੁਸੀਂ ਇਹ?
ਨਾ, ਮੈਨੂੰ ਤਾਂ ਪਤਾ ਨਹੀਂ ਭਾਈ।
ਇਹ ਚ ਨਹੀਂ ਪਾਇਆ,
ਇਹਦੇ 'ਚ ਤਾਂ ਇਹਨਾਂ ਨੇ ਸਾਬਤ ਮਸਾਲਾ ਪਾਇਆ ਜੇ।
ਜੀਰਾ ਪਾਇਆ।
ਹਾਂ
ਇਹ ਮਾਮੀ ਲਿਆਈ ਜ਼ਰੂਰ ਸੀ, ਪਾਇਆ ਨਹੀਂ ਸੀ ਪਰ ਨਾ
ਹਾਂ
ਮੈਂ ਤੁਹਾਨੂੰ ਤਾਂ
ਚਾਟ ਮਸਾਲਾ ਪਾਇਆ ਸੀ।
ਮੈਂ ਦੇਖਿਆ ਪਤਾ ਲੱਗਦਾ ਵਿੱਚ ਜੀਰਾ ਭੁੰਨ ਹੋਇਆ ਪਿਆ।
ਹਮ।
ਹਵਾ ਹੀ ਲਵਾਤੀ ਤੁਸੀਂ ਤਾਂ ਇਹਨੂੰ ਮਸਾਲੇ ਨੂੰ, ਕਿੱਥੇ ਗਿਆ?
ਕਿਹੜਾ
ਆਹ ਕੜਾਈ ਵਿਹਲੀ ਵੀ ਕਰਕੇ ਰੱਖਤੀ।
ਕੱਢਤਾ ਸੀ ਕਾਲਜ।
ਕੱਢ ਕੇ ਰੱਖਤਾ ਖਾਣਾ ਤਾਂ ਇੰਨਾ ਕਿੱਥੇ ਮਾਰਨਾ, ਪਾਣੀ ਪੀ ਪੀ ਕੇ ਬੁਰੇ ਹਾਲ ਹੋ ਜਾਣੇ।
ਅੱਛਾ ਅੱਛਾ,
ਹੁਣ ਪਾਣੀ ਦੀ ਪਿਆਸ ਲੱਗੀ ਜਾਂਦੀ ਹੈ,
ਪਾਣੀ ਦੀ ਪਿਆਸ ਤਾਂ ਲੱਗਣੀ ਓ ਮਾਮੀ।
ਬੋਤਲ ਭਰ ਕੇ ਲੈ ਕੇ ਜਾਂਦੇ ਦੋ ਲੀਟਰ।
ਉਹ ਤਾਂ ਲੈ ਗਏ ਮਿਸਤਰੀਆਂ ਨੂੰ, ਆਪਣਾ ਅਲੱਗ ਡੋਲੂ ਲੈ ਜਾਓ।
ਹਾਂ
ਐਂ ਕਰ ਲੋ ਫਿਰ।
ਹਾਂ, ਡਿੰਪਲ ਕਾ ਮੋਟਰ ਚਲਾ ਕੇ ਡੋਲੂ ਭਰ ਲਾ ਡਿੰਪਲ।
ਇਹਦਾ ਰਾਤ ਸੁਪਨੇ 'ਚ ਵੀ ਸ-
ਡਿੰਪਲ ਨੇ ਡੋਲੂ ਭਰ ਲਾ ਪਾਣੀ ਦਾ, ਇੱਕ ਗਲਾਸ ਲੈ ਲਾ, ਪਾਣੀ ਦੀ ਪਿਆਸ ਲੱਗਣੀ ਮੈਨੂੰ ਤਾਂ ਬਹੁਤ ਲੱਗਣ ਲੱਗ ਗਈ।
ਇਹਦਾ ਮਾਮੀ ਰਾਤ ਸੁਪਨੇ 'ਚ ਵੀ ਕਹੀ ਜਾਵੇ ਮੈਂ ਭਾਰਾ ਪੱਥਰ ਚੱਕ ਲਵਾਂ, ਛੋਟਾ ਚੱਕ ਲਵਾਂ, ਬੜਾ ਚੱਕ ਲਵਾਂ। ਮੈਂ ਕਿਆ ਹੋਈ ਜਾਂਦਾ ਇਹਨੂੰ ਅੱਜ ਅੱਜ।
ਨਹੀਂ ਚੱਲ ਕੰਮ ਤਾਂ ਕਦੇ ਕਦੇ ਕਰੇ ਨਾ, ਦੁਖਦਾ ਤਾਂ ਹੈ ਸਰੀਰ, ਬਹੁਤ ਦੇਰ ਬਾਅਦ ਕਰਿਆ।
ਹਾਂ ਹਾਂ ਹਾਂ
ਰੋਜ਼ ਕਰਨੇ ਤੇ ਪਹਿਲਾਂ ਪਹਿਲਾਂ ਤਾਂ ਜਦ ਅਸੀਂ ਲੱਗੇ ਦੋ ਦਿਨ ਸਾਡੇ ਆ ਹੋਗਾ ਵੀ ਮਰਨੇ ਵਾਲੇ ਆ, ਅਸੀਂ ਕਹੀਏ ਲਿਆਓ ਦਿਹਾੜੀ ਵਾਲੇ ਕਿਤੇ ਤੇ ਲਿਆਓ ਜਿੱਥੇ ਮਰਜ਼ੀ, ਤੇ ਕੰਮ ਨਹੀਂ ਹੁੰਦਾ। ਹੁਣ ਜਿਸ ਤਰ੍ਹਾਂ ਸਪੀਡ ਜੀ ਚੱਲਦੀ ਚੱਲਦੀ ਬਸ ਹੁਣ ਹੁੰਦਾ ਚਲੋ।
ਹਾਂ ਉਹ ਕਣੇ ਰੂਟੀਨ ਬਣ ਲੈਂਦਾ ਸਰੀਰ।
ਹਾਂ, ਹੁਣ ਉਹੀ ਹਿਸਾਬ ਹੋ ਗਿਆ।
ਆ ਧੂਏ ਨਾਲੇ ਬਣ ਜਾਣੀ ਸਬਜ਼ੀ ਕਿ ਬਣ ਗਈ?
ਬਣੀ ਵੀ ਐ ਤਾਂ
ਅੱਛਾ, ਮੈਨੂੰ ਮਾਂ ਕਿਤੇ ਧੂਏ ਨਾਲੇ ਬਣ ਜਾਣੀ।
ਤੂੰ ਐ ਨਾਲ ਠੰਡਾ ਭਰ ਲਾ ਪੁੱਤ।
ਮੋਟਰ ਚਲਾ ਕੇ ਭਰ ਲਾ ਭਾਬੀ ਦੀ।
ਆ ਆ ਤਾਜ਼ੀ ਭਰਿਆ ਵਾ ਤਾਂ ਵੈਸੇ ਹੈ ਤਾਂ।
ਹੁਣੀ ਭਰਿਆ ਦੇ।
ਚੱਲ ਫਿਰ ਰਹਿਣ ਦੇ, ਆਈ ਭਰ ਲਾ।
ਹਾਂ ਠੰਡਾ ਪਿਆ ਜਮੀ।
ਤੇ ਜੱਸੋ ਨੇ ਜੇ ਸਵਾਰਨਾ ਹੋਊਗਾ ਸਵਾਰ ਲੂਗੀ, ਨਹੀਂ ਕਹਿਣਾ ਸਿੱਟ ਪਾਸੇ ਹੇਠਾਂ ਨੂੰ।
ਹਾਂ ਇਹ ਇਹਦਾ ਮਾਮੀ ਰਾਸਤੇ 'ਚ ਪਲੈਨਿੰਗ ਤੇ ਇਹਨਾਂ ਦੀਆਂ ਵੀ ਰਸਤੇ 'ਚ ਮੈਗੀ ਬਣਾ ਕੇ ਖਾਣੀ, ਵਿੱਚ ਧਨੀਆ ਪਾਉਂਗੇ।
ਹੈ ਤਾਂ ਹੈ ਤਾਂ ਠੀਕ ਆ ਵਿੱਚ ਵਿੱਚ। ਜਾਂਦੀ ਜਾਂਦੀ ਆ ਵੀ ਆ ਝੋਲੇ ਚ ਲਿਆਈ ਚੱਕ ਕੇ ਦੀਦੀ ਨੂੰ ਦੇ ਦੇ ਅੰਦਰ ਡੋਲੂ ਲੈ।
ਆਏ ਨਹੀਂ ਪਤਾ ਲੇਟੇ ਹੋ ਗਏ ਉਰੇ ਆਉਂਦੇ ਆਉਂਦੇ।
ਲੇਟ ਹੋ ਗਏ ਆਪਾਂ ਜ਼ਿਆਦਾ, ਘਰੋਂ ਲੇਟ ਤੁਰੇ ਤੇ ਨਾ ਹੀ ਆਪਣੇ ਘਰੋਂ ਹੈਗਾ ਤਾਂ ਦਸ ਵਜੇ ਦਾ ਪਲਾਨ, ਤੁਰਦੇ ਤੁਰਦੇ ਸਾਨੂੰ ਵੱਜ ਗਏ ਮਾਮੀ ਤਿੰਨ, ਫੇਰ ਕਿੱਥੇ ਬਣਨਾ ਤਾਂ ਕੁਛ।
ਹਾਂ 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 ਤੁਰਦੇ ਤੁਰਦੇ ਵੱਜ ਗਏ ਤਿੰਨ। ਹਾਂ ਪਰ ਉਰੇ ਨੂੰ ਆਉਣ ਵਾਸਤੇ ਵੀਹ ਗੱਲਾਂ ਤਾਂ ਸੋਚਣੀਆਂ ਪੈਂਦੀਆਂ ਵੀ ਆਹ ਵੀ ਲੈ ਕੇ ਜਾਉਂਗੇ, ਆਹ ਵੀ ਲੈ ਜਾਣਾ, ਫਿਰ ਵੀ ਸਮਾਨ ਰਹਿ ਜਾਂਦਾ।
ਸਬਜ਼ੀ ਤਾਂ ਸਾਡੇ ਐਨ ਬਣੀ ਪਈ ਆ, ਘੁੱਟ ਕਟਾਈ ਆ, ਚਟਣੀ ਵਾਲਾ ਤਾਂ ਹਾਏ ਸੁੱਠਾ ਇਹਦੇ ਨਾਲ ਨੀ। ਉਹ ਕਿਆ ਨਾ ਪੁਦੀਨੇ ਦੀ ਵਾਸਨਾ ਆ ਜਾਣੀ ਸਬਜ਼ੀ 'ਚ ਹਨਾ।
ਹਾਂ
ਉਹ ਭਾਈ ਸੋਟਾ ਸੁਖਵੀਰ ਨੇ ਕਿਹਾ ਯਾਦ ਰੱਖ ਲਿਓ, ਉਹਨੇ ਕਹਿਣਾ ਮਾਮੀ ਨੇ ਭੇਜ ਕੇ ਨਹੀਂ ਕਰਿਆ ਸੋਟਾ।
ਤੇਰੇ ਵਾਲੀ ਦੱਬ ਲੈ ਜਾਣਾ ਸੀ ਆ।
ਪ- ਪਤਾ ਨਹੀਂ ਜੈਸਮੀਨ ਨੂੰ ਕਿਆ ਕਹਿੰਦੀ ਵੀ ਕੁਛ ਕਿਆ ਵੀ ਦੇਣਾ ਕਿ ਕਿਆ ਪਤਾ ਨਹੀਂ ਕੁਛ ਗਾ।
ਸੋਟਾ ਹੀ ਮੰਗਦੀ ਆ, ਉਹਦੇ ਕੋਲ ਕੁੰਡੀ ਹੈ, ਸੋਟਾ ਨਹੀਂ ਉਹਨਾਂ ਕੋਲ।
ਅੱਛਾ,
ਤਰਫਲੇ ਵਾਲਾ ਸੋਟਾ ਚਾਹੀਦਾ, ਤਰਫਲੇ ਵਾਲਾ।
ਆਹ ਜਾਂ ਤਾਂ ਫਿਰ ਮੰਗਾ ਕੇ ਹੋਣਾ
ਆਹ ਸਬਜ਼ੀ ਨਾਲ ਆਪਣਾ ਸਰ ਜੂਗਾ ਇੰਨੇ ਜਣਿਆਂ ਦਾ।
ਸੱਜ ਜਾਣਾ ਹੈ,
ਹੋਰ ਆਰਾਮ ਤੇ
ਹਾਂ,
ਦੁਪਹਿਰ ਦਾ ਹੀ ਖਾਣਾ, ਸ਼ਾਮ ਨੂੰ ਤਾਂ ਕਚੌਰੀ ਹੈ।
ਸ਼ਾਮ ਦਾ ਤਾਂ ਦੇਖਾਂਗੇ ਕਿਆ ਬਣਦਾ, ਸ਼ਾਮ ਦਾ ਤਾਂ ਸ਼ਾਮ ਤੱਕ ਪਤਾ ਨਹੀਂ ਕਿਆ ਕਿਆ ਭਾਬੀ ਨੂੰ।
ਉਹਨਾਂ ਨੂੰ ਕਹਿਣਾ ਵੀ ਜ਼ਿਆਦਾ ਨਾ ਪਾ।
ਅਜੇ ਮੈਂ ਸ਼ਾਮ ਨੂੰ ਰੇਤੇ ਦੀ ਗੱਡੀ ਹੋਰ ਮੰਗਾ ਲੈਣੀ, ਉਹ ਉਤਾਰਨੀ ਹੈ ਰਾਤ ਦੇ ਦਸ ਉੱਧਰ ਵਜਾ ਦੇਣੇ।
ਹੈਂ, ਇਹਦਾ ਢੱਕਣਾ ਦੇਖ ਲੈ, ਆ ਲੈ ਆ ਪੁਦੀਨਾ ਦੇ ਦੇ ਮਾੜਾ ਜਿਹਾ ਲੈ ਆ, ਇੱਥੇ ਤੇ ਪਾਣੀ ਪਾ ਕੇ ਧੋ ਲਾ।
ਤਾਂ ਖਾਣ ਨੂੰ
ਇਹ ਕੁੱਤੀ ਕਿਆ ਖਾਈ ਜਾਂਦੀ ਤੁਹਾਡੇ ਕੋਲ ਤੇ ਲਿਆ ਕੇ ਦੇਖੀ। ਪਤਾ ਨਹੀਂ ਕਿਆ ਦੇ
ਪਤਾ ਨਹੀਂ ਇੱਧਰ ਖਾ ਰਹੇ।
ਕੀ ਆ ਆਲੂ ਉਲੂ ਪਾਏ ਨਹੀਂ ਮਾਮੀ ਇਹਨਾਂ ਨੇ, ਕੱਲੀ ਘੀਆ ਹੀ ਧਰਤੀ।
ਹਾਂ, ਅਸੀਂ ਕੀ ਆਈ ਬਣਾਉਂਦੇ ਕੱਲੀ, ਤੁਸੀਂ ਆਲੂ ਪਾਉਂਦੇ ਆ, ਅਸੀਂ ਨਹੀਂ ਪਾਉਂਦੇ।
ਅੱਛਾ, ਆਲੂ ਨਹੀਂ, ਸੌਰੀ, ਦਾਲ
ਦਾਲ ਪਾਉਂਦੇ ਆ।
ਦਾਲ ਹਾਂ, ਚਨੇ ਦਾਲ ਵਾਲੀ ਅਲੱਗ ਬਣਦੀ ਆ, ਇਹ ਤੱਕੀ ਦੀ ਸਬਜ਼ੀ ਬਣਾਈ ਅੱਜ ਅਸੀਂ।
ਦਾਲ ਕਹਿਣਾ। ਉਹ ਵੀ ਦਾਲ ਭਿਉਣੀ ਪੈਣੀ ਸੀ ਨਾ ਪਹਿਲਾਂ, ਜੇ ਉਹ ਪਾਉਣੀ ਸੀ ਵਿੱਚ।
ਫਿਰ ਸੀਟੀਆਂ ਮਰਾਣੀਆਂ ਤੀ ਇਹਦੀ।
ਹੂੰ,
ਚੱਲੀਏ ਉਧਰ ਨੂੰ।
ਕਿੱਥੇ ਨੂੰ ਆ ਬੱਲੇ ਆਏ ਦੇਖੋ ਜੀ, ਹੁਣ ਮੈਨੂੰ ਕਿਸੇ ਨੇ ਕੁਝ ਨਹੀਂ ਕਹਿਣਾ, ਮੈਨੂੰ ਕੋਈ ਫੋਨ ਨਾ ਕਰਿਓ, ਮੈਨੂੰ ਕੋਈ ਮੈਸੇਜ ਨਾ ਕਰਿਓ। ਇਹ ਆਪ ਕਹਿੰਦੀ ਅੱਜ, ਕਹਿੰਦੀ ਚੱਲੀਏ ਉੱਥੇ ਨੂੰ ਮਿਸਤਰੀਆਂ ਕੋਲ ਨੂੰ।
ਅੱਜ ਫਿਰ ਰਹੇ ਆ, ਮੈਂ ਕਿਹਾ ਚੱਲ ਕਰਾ ਦਈਏ,
ਹੂੰ, ਥੋੜਾ ਬਹੁਤਾ ਤਾਂ
ਉਹਦੇ ਵੀ ਤਾਂ ਪੈਣਾ ਹੀ ਆ।
ਮੰਮੀ ਮੰਮੀ ਪਾ ਕੇ
ਪੈਣਾ ਨਹੀਂ, ਉਰੇ ਵੀ ਕੰਮੇ ਆ।
ਕਿਆ?
ਆ ਬਾਰਾਂ ਤੇਰਾਂ ਜਣਿਆਂ ਦੇ ਪ੍ਰਸ਼ਾਦੇ ਤਿਆਰ ਕਰਨੇ ਕਾ ਸੌਖੇ ਪਏ
ਵਾਲੇ ਅੰਦਰ
ਉਹ ਗੱਲ ਆ, ਉਹ ਤਾਂ ਚੱਲ ਮਨ ਆ ਕੇ ਬੰਦਾ ਵਿਹਲਾ ਹੋ ਜਾਂਦਾ ਹੈ।
ਇਹੋ ਜਿਹੀ ਗਰਮੀ 'ਚ।
ਗੱਡੀ ਵਿੱਚ ਤੇ ਕੱਢ ਕੇ ਬਾਬੇ ਵਾਲੇ ਅੰਦਰ ਰੱਖਤਾ ਸਮਾਨ।
ਹਾਂ,
ਅੱਛਾ ਅੱਛਾ, ਪਾਉਂਦੀ ਪਾਉਂਦੀ ਇਹਨਾਂ ਨੂੰ ਕਹਿੰਦੇ ਮੈਂ ਲਿਆਉਂਦੀ ਥੈਲਾ ਆਟੇ ਦਾ। ਚਲੋ ਸ- ਤੇਰਾ ਨਾਂ ਸੰਦੀਪ,
ਹਮ।
ਆਜੋ।
ਤੁਰੋ ਤੁਸੀਂ, ਮੈਂ ਚਾਹ ਲੈ ਕੇ ਆ ਗਈ, ਉਹ ਮਿਸਤਰੀ ਆਦਾ, ਮੈਂ ਤੇ ਦੁੱਧ ਲੈ ਕੇ ਚਾਹ ਲੈ ਕੇ ਤੁਹਾਨੂੰ ਆ ਗਈ, ਕਹਿੰਦੇ ਮਾਮੀ ਚਾਹ ਲੈ ਕੇ ਆਂਦੀ ਆ।
ਚਲੋ ਜੀ ਠੀਕ ਹੈ। ਜਿਹੜੇ ਆ ਖਾਣੇ ਵਾਲਾ ਸਮਾਨ ਫੜਾਇਆ, ਜੱਸੋ ਦੀਦੀ ਨੂੰ ਫੜਾਈ
ਠੀਕ ਹੈ, ਹਾਂ ਜੇ ਉਹ ਤਾਂ ਮੈਂ ਉਹਦੇ ਕੋਲ ਹੀ ਸਾਂਭ ਦੇਣਾ ਫਿਰ।
ਲੁਕੋ ਕੇ ਨਿਆਣਿਆਂ ਤੋਂ।
ਨਹੀਂ ਨਿਆਣੇ ਤਾਂ ਪਾ ਦੂੰਗੇ ਭੋਗ,
ਨਿਆਣਿਆਂ ਨੇ ਇਕੱਠੇ ਫੱਟੇ ਚੱਕ ਦੇਣੇ।
ਉਹਨਾਂ ਨੇ ਕਿਆ ਛੱਡਣਾ,
ਠੀਕ ਹੈ,
ਉਹਦਾ ਨੇਰੀ ਠਾਲ ਸੌਦਾ ਜਵਾਕ ਸਾਡੇ।
ਮੈਂ ਕਹਿ ਕੇ ਆਈ ਮਾੜਾ ਜਿਹਾ ਜੱਸੋ ਦੀਦੀ ਨੂੰ।
ਆਹੋ ਮੈਂ ਉਹਦੇ ਕੋਲ ਫੜਾ ਦੇਣੇ ਆਪ ਹੀ।
ਹਾਂ,
ਹਾਂ,
ਧੂੰਆਂ ਹੋ ਗਿਆ ਮਾਮੀ, ਲਿਫਾਫੇ ਨੂੰ ਅੱਗ ਲੱਗੀ ਨਹੀਂ ਹੈਗੀ।
ਕੋਈ ਨੀ, ਬਸ ਹੁਣ ਅਸੀਂ ਕਿਹੜਾ ਕੁਛ ਕਰਨਾ, ਉਹਨਾਂ ਨੇ ਰੋਟੀ ਹਲੇ ਅੰਦਰ ਹੀ ਬਣਾ ਲਈ, ਮੈਂ ਕਿਹਾ ਚੱਲ ਗੈਸ ਵੀ ਬਣਾ ਲਿਓ, ਕਾਹਨੂੰ ਬਾਹਰ ਧੱਕੇ ਖਾਊਂਗੀਆਂ ਹੁਣ ਗਰਮੀ ਚ ਉਰੇ।
ਹਾਂ, ਅੱਜ ਧੁੱਪ ਤੇਜ਼ ਆ ਨਾ।
ਹਾਂ, ਨਾਲੇ ਆ ਵੀ ਫਿਰ ਉਹ ਪਰੇਸ਼ਾਨ ਹੁੰਦੀ ਆ ਨਾ ਚੁੱਲ੍ਹੇ ਪਰ।
ਹਾਂ, ਚਲ ਕਰਤੀ ਮਾਮੇ ਨੇ ਕੁੰਡੀ ਦੀ ਸਫਾਈ।
ਮੈਂ ਤਾਂ ਮ- ਰੋ- ਸਬਜ਼ੀ ਧਰ ਕੇ ਵੀ ਨਾਲ ਹੀ ਧੋ ਕੇ ਰੱਖਦੀ ਇਹਨੂੰ।
ਪਰ ਤੁਹਾਡਾ ਤਾਂ ਹੁਣ ਰੋ ਰੋਜ਼ ਇੱਕ ਵਰਤੋਂ ਚ ਹੈ ਰੋਜ਼ ਇਹ।
ਹਾਂ, ਇਹਦਾ ਢੱਕਣ ਵੀ ਆ ਇੱਕ।
ਸਾਡੇ ਸਾਡੇ ਤਾਂ ਆਇਆ ਵੀ ਕਿਤੇ ਜਦ ਚਟਣੀ ਕੁੱਟਣੀ ਆ ਤਾਂ ਵਰਤਣੀ ਹੋਣੀ ਪਈ ਆ ਇੱਕ ਨਹੀਂ।
ਕਿਵੇਂ ਕਿਆ ਵੀ ਜਾਂਦੀ ਸਾਰਾ ਦਿਨ ਟਿੱਕੀ ਨਹੀਂ।
ਚਲੋ ਜਾਂਦੀ ਕਿ ਨਹੀਂ, ਕਹਿਣਾ ਨਹੀਂ ਮੰਨਦੀ। ਚਲੋ ਠੀਕ ਆ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਰੱਖੇ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ। ਅੰਦਰ ਜਵਾਕ ਸਾਰੇ ਅੜਾ- ਅੜਾ ਹਾਂ।
ਦੇਖੀ, ਆ ਲੈ, ਆ ਤੇਰੇ ਮਾਮੇ ਦਾ ਫੋਨ ਹੈ ਵੀ ਪਾਰ ਨੂੰ ਲੈ ਜਾ, ਫੇਰ ਕੋਈ ਫੋਨ ਆ ਗਿਆ।
ਹੂੰ। ਜੇ ਹੁਣ ਉਹਨੂੰ ਮਿਸਤਰੀ ਨੂੰ ਗੂਗਲ ਪੇ ਕਰਨਾ ਪਿਆ, ਮੈਂ ਹੀ ਮੈਂ ਹੀ ਕਰੂੰਗਾ ਉਹ ਤਾਂ।
ਅਸੀਂ ਤੈਨੂੰ ਆਹੋ ਉਹਦਾ ਨੰਬਰ ਉੱਥੇ ਤੇਰੇ ਮਾਮੇ ਦੇ ਫੋਨ 'ਚ ਆ, ਉੱਥੇ ਤੈਨੂੰ ਨੰਬਰ ਦੇ ਕੇ ਉੱਥੇ ਤੇ ਫੋਨ ਮਾਰਨਾ, ਦੇਖ ਭਾਈ ਆ ਗਏ ਬਸ।
ਹਾਂ ਹਾਂ ਚਲੋ ਠੀਕ ਆ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਰੱਖੇ ਸਾਰੇ।
ਭਾਈ ਭਾਂਡਿਆਂ ਨਾਲ ਖੇਲ ਲੋ, ਪਾਣੀ ਨਾ ਲੈ ਕੇ ਜਾਓ ਅੰਦਰ, ਗਿੱਲਾ ਹੋ ਗਿਆ।
ਮੈਗੀ ਬਣਾ ਕੇ ਖਵਾ ਦੀ।
ਹਾਂ, ਇਹ ਨਿਆਣੇ ਕਿੱਥੇ ਟਿਕਣ ਵਾਲੀਆਂ ਇਹ ਇਹ ਤਾਂ ਬਹੁਤ ਸ਼ਰਾਰਤੀ ਆ।
ਆ
ਲੈ ਲੈ ਲੈ, ਬ੍ਰੇਕ ਡਾਂਸ ਇੱਧਰ ਇੱਧਰ ਇੱਧਰ, ਉਹਨਾਂ ਕੰਧ ਨਾਲ ਸਿਰ ਮਰਾ ਲਈ।
ਚਲੋ ਠੀਕ ਹੈ ਜੀ, ਬਾਏ, ਅਸੀਂ ਚੱਲੇ ਡਿਊਟੀ ਤੇ।
ਠੀਕ ਹੈ ਜੀ, ਓਕੇ, ਬਾਏ ਬਾਏ।
ਅੱਛਾ।